ਇਹ ਗੱਲ ਹੈ ਸਾਲ 1997 ਦੀ, ਜਦੋਂ ਲੋਕਾਂ ਦੇ ਹੱਥਾਂ ਵਿੱਚ ਮੋਬਾਈਲ ਫੋਨ ਨਹੀਂ ਸੀ ਹੁੰਦਾ। ਇਹ ਉਹ ਵਾਲੇ ਟਾਈਮ ਦੀ ਗੱਲ ਹੈ। ਵਿੱਚ ਸਰਕਾਰ ਵੱਲੋਂ ਅੱਤਵਾਦ ਨੂੰ ਖਤਮ ਕਰਨ ਦੇ ਨਾਂ ਉੱਤੇ ਕੀਤੇ ਗਏ ਨੌਜਵਾਨ ਦੇ ਕਤਲਾਂ ਦੀ ਗਿਣਤੀ ਹੋ ਚੁੱਕੀ ਸੀ। ਪਰ ਸਾਲ 1990 ਤੋਂ 2000 ਦੇ ਵਿੱਚ 1 ਲੱਖ ਕੁੜੀ ਪੈਦਾ ਹੋਣ ਤੋਂ ਪਹਿਲਾਂ ਮਾਰ ਦਿੱਤੀ ਗਈ। ਪਰ ਇਹ ਜੈਨੋਸਾਈਡ ਕਿਸੇ ਵੀ ਗਿਣਤੀ ਵਿੱਚ ਨਹੀਂ ਆਉਂਦੀ ਤੇ ਨਾ ਹੀ ਇਹਦੇ ਵੱਲ ਕੋਈ ਗੱਲ ਕਰਦਾ ਹੈ, ਕਿਉਂਕਿ ਇਸ ਮਸਲੇ ਤੇ ਗੱਲ ਕਰਕੇ ਨਾ ਹੀ ਤਾਂ ਕਮਾਈ ਕੀਤੀ ਜਾ ਸਕਦੀ ਹੈ ਤੇ ਨਾ ਹੀ ਨਫ਼ਰਤ ਫੈਲਾਈ ਜਾ ਸਕਦੀ ਹੈ। ਹੁਣ ਇਸ ਟਾਈਮ ਬਰਨਾਲੇ ਤੋਂ ਲੁਧਿਆਣੇ ਵੱਲ ਜਾਂਦਿਆਂ ਰਸਤੇ ਵਿੱਚ ਪਿੰਡ ਪੈਂਦਾ ਹੈ Mahal kalan. Mahal kalan ਵਿੱਚ 17 ਸਾਲ ਦੀ ਇੱਕ 12ਵੀਂ ਕਲਾਸ ਦੀ ਸਟੂਡੈਂਟ ਕਿਰਨਜੀਤ ਕੌਰ, ਜੋ ਸਿੱਧੀ ਸਾਦੀ ਕਿਰਨਜੀਤ ਕੌਰ ਵਧੀਆ ਸੂਟ ਪਾ ਕੇ, ਚੁੰਨੀ ਲੈ ਕੇ, ਲੇਡੀ ਸਾਈਕਲ ਤੇ ਸਵਾਰ ਹੋ ਕੇ ਆਪਣੇ ਸਕੂਲ ਜਾਂਦੀ ਹੈ। ਉਹ ਆਪਣੀ ਇੱਕ ਨਾਰਮਲ ਸਿੱਧੀ ਸਾਦੀ ਲਾਈਫ ਜੀਣ ਵਾਲੀ ਕੁੜੀ ਸੀ। ਪਰ ਇੱਕ ਦਿਨ ਅਚਾਨਕ 29 ਜੁਲਾਈ 1997 ਨੂੰ ਕਿਰਨਜੀਤ ਕੌਰ ਆਪਣੇ ਸਕੂਲ ਜਾਂਦੀ ਹੈ, ਪਰ ਸ਼ਾਮ ਨੂੰ ਸਕੂਲੋਂ ਘਰ ਵਾਪਸ ਨਹੀਂ ਮੁੜਦੀ। ਇਸ ਤੋਂ ਬਾਅਦ ਕਿਰਨਜੀਤ ਕੌਰ ਨੂੰ ਲੱਭਣ ਦੀ ਦੌੜ ਸ਼ੁਰੂ ਹੁੰਦੀ ਹੈ, ਪਰ ਕਿਰਨਜੀਤ ਕੌਰ ਦਾ 2 ਹਫ਼ਤੇ ਕੋਈ ਅਤਾ ਪਤਾ ਨਹੀਂ ਲੱਗਦਾ। ਇਹ ਸਭ ਤੋਂ ਵੱਡੀ ਹੈਰਾਨ ਕਰਨ ਵਾਲੀ ਗੱਲ ਇਹ ਹੁੰਦੀ ਹੈ ਕਿ ਲੋਕਲ ਪੁਲਿਸ ਦਾ ਕਿਰਨਜੀਤ ਕੌਰ ਨੂੰ ਲੱਭਣ ਵਿੱਚ ਕੋਈ ਇੰਟਰਸਟ ਨਾ ਵਿਖਾਏ ਜਾਣਾ। ਪਰ ਇਸ case ਵਿੱਚ ਕਿਰਨਜੀਤ ਕੌਰ ਦੇ ਪਰਿਵਾਰ ਦੀ ਮਦਦ ਲਈ ਸਾਹਮਣੇ ਆਉਂਦੀ ਹੈ ਇੱਕ ਕਿਸਾਨ ਜਥੇਬੰਦੀ, ਜਿਹਨੂੰ ਲੀਡ ਕਰਦੇ ਆ ਮਨਜੀਤ ਸਿੰਘ ਧਨੇਰ, ਜਿਸ ਨੂੰ ਮਨਜੀਤ ਸਿੰਘ ਗਰੇਵਾਲ ਵੀ ਕਿਹਾ ਜਾਂਦਾ। ਇਸ case ਵਿੱਚ ਅੱਗੇ ਚੱਲ ਕੇ ਜੋ ਕੁਝ ਵੀ ਵਾਪਰਿਆ, ਉਹਨਾਂ ਦੋ ਗੱਲਾਂ ਸਾਬਤ ਕਰ ਦਿੱਤੀਆਂ ਕਿ ਜੇ ਤੁਹਾਡੇ ਕੋਲ ਪੈਸਾ ਹੈ, ਫਿਰ ਕੋਈ ਵੀ ਕ੍ਰਾਈਮ ਕਰਕੇ ਬਚਿਆ ਜਾ ਸਕਦਾ ਹੈ, ਤੇ ਦੂਜੀ ਗੱਲ ਇਹ ਹੈ ਕਿ ਆਮ ਲੋਕ ਇਕੱਠੇ ਹੋ ਜਾਣ, ਫਿਰ ਕਿਸੇ ਵੀ ਖਿਲਾਫ ਲੜਾਈ ਜਿੱਤੀ ਜਾ ਸਕਦੀ ਹੈ, ਫਿਰ ਭਾਵੇਂ ਤੁਹਾਡੇ ਸਾਹਮਣੇ ਪੋਲੀਟੀਕਲ ਤੇ ਪੁਲਿਸ ਦੇ ਵਿੱਚ ਡੂੰਘੇ ਲਿੰਕ ਰੱਖਣ ਵਾਲੇ ਕੋਈ ਲੋਕਲ ਗੁੰਡੇ ਹੀ ਕਿਉਂ ਨਾ ਹੋਣ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਨੂੰ ਤੇ ਵੇਖਦੇ ਹਾਂ ਕਿ ਕਿਵੇਂ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੀ ਲੜਾਈ ਲੜੀ ਗਈ ਤੇ ਐਂਡ ਤੇ ਜੋ ਕੋਰਟ ਦਾ ਫੈਸਲਾ ਆਇਆ, ਕਿ ਉਹਨੂੰ ਇਨਸਾਫ ਕਿਹਾ ਜਾ ਸਕਦਾ ਸੀ ਤੇ ਕਿਸੇ ਨੇ ਇਸ ਲੜਾਈ ਦੀ ਸਭ ਤੋਂ ਵੱਡੀ ਕੀਮਤ ਅਦਾ ਕੀਤੀ। ਕਿਰਨਜੀਤ ਕੌਰ ਦਾ ਘਰ ਪਿੰਡ ਤੋਂ ਥੋੜ੍ਹੀ ਬਾਹਰਲੀ ਸਾਈਡ ਤੇ ਪੈਂਦਾ ਸੀ, ਜਿੱਥੇ ਆਪਣੇ ਪਰਿਵਾਰ ਨਾਲ ਰਹਿੰਦੀ। ਉਹਦੇ ਪਿਤਾ ਜੀ ਮਾਸਟਰ ਦਰਸ਼ਨ ਸਿੰਘ ਇੱਕ ਸਰਕਾਰੀ ਸਕੂਲ ਟੀਚਰ ਹੁੰਦੇ ਹਨ। ਉਹ ਫਿਜ਼ੀਕਲੀ ਹੈਂਡੀਕੈਪ ਦੱਸੇ ਜਾਂਦੇ ਹਨ। Mahal kalan ਪਿੰਡ ਦੇ ਲੋਕਾਂ ਵਿੱਚ ਆਮ ਪਿੰਡਾਂ ਵਾਂਗ ਖੇਤੀਬਾੜੀ ਦੇ ਕੰਮਾਂ ਵਿੱਚ ਰੁੱਝੇ ਹੋਏ ਸੀ ਤੇ ਪਿੰਡ ਦੇ ਜ਼ਿਆਦਾਤਰ ਪਰਿਵਾਰ ਛੋਟੇ ਕਿਸਾਨਾਂ ਦੀ ਕੈਟਾਗਰੀ ਵਿੱਚ ਆਉਂਦੇ ਸਨ, ਜਿਨ੍ਹਾਂ ਕੋਲ 2-4 ਕਿੱਲੇ ਜ਼ਮੀਨ ਹੁੰਦੀ ਸੀ। ਪਿੰਡ ਵਿੱਚ ਹੀ ਕੁਝ ਇੱਦਾਂ ਦੇ ਪਰਿਵਾਰ ਵੀ ਸੀ ਜਿਨ੍ਹਾਂ ਕੋਲ ਪੈਲੀ ਬੰਨਾ ਵੀ ਕਾਫੀ ਹੈ ਤੇ ਉਹਨਾਂ ਕੋਲ ਪੋਲੀਟੀਕਲ ਤੇ ਪੁਲਿਸ ਵਿੱਚ ਲਿੰਕ ਕਾਫੀ ਡੂੰਘੇ ਹੁੰਦੇ ਆ, ਤੇ ਇਹਨਾਂ ਵਿੱਚ ਕੁਝ ਪਰਿਵਾਰਾਂ ਦੀ ਜ਼ਮੀਨ ਨੂੰ ਲੈ ਕੇ ਆਪਸ ਵਿੱਚ ਬਹੁਤ ਲਾਗ ਡਾਟ ਵੀ ਚੱਲਦੀ ਹੁੰਦੀ ਹੈ ਤੇ ਕੋਰਟ ਵਿੱਚ case ਵੀ ਚੱਲਦਾ। ਪਰ ਕਿਰਨਜੀਤ ਕੌਰ ਦਾ ਪਰਿਵਾਰ ਇਹਨਾਂ ਸਾਰੀਆਂ ਗੱਲਾਂ ਤੋਂ ਬੜੀ ਦੂਰ ਸੀ ਤੇ ਉਹਨਾਂ ਦਾ ਕਿਸੇ ਵੀ ਹੋਰ ਪਰਿਵਾਰ ਨਾਲ ਪਿੰਡ ਵਿੱਚ ਕੋਈ ਵੀ ਝਗੜਾ ਨਹੀਂ ਹੁੰਦਾ। ਕਿਰਨਜੀਤ ਕੌਰ ਪਿੰਡ ਦੇ ਹੀ ਸਰਕਾਰੀ ਸਕੂਲ ਵਿੱਚ 12ਵੀਂ ਕਲਾਸ ਦੀ ਸਟੂਡੈਂਟ ਹੁੰਦੀ ਹੈ ਤੇ ਆਮ ਤੌਰ ਤੇ ਆਪਣੇ ਘਰੋਂ ਉਹ ਸਾਈਕਲ ਤੇ ਸਕੂਲ ਜਾਂਦੀ ਤੇ ਇਸੇ ਤਰ੍ਹਾਂ ਹੀ 29 ਜੁਲਾਈ 1997 ਦੇ ਦਿਨ ਕਿਰਨਜੀਤ ਕੌਰ ਆਪਣੇ ਘਰੋਂ ਸਾਈਕਲ ਤੇ ਸਕੂਲ ਵੱਲ ਜਾਂਦੀ ਹੈ, ਪਰ ਸ਼ਾਮ ਨੂੰ ਸਕੂਲ ਤੋਂ ਬਾਅਦ ਉਹ ਆਪਣੇ ਘਰੇ ਵਾਪਸ ਨਹੀਂ ਮੁੜਦੀ। ਹੁਣ ਜਦੋਂ ਕਿਰਨਜੀਤ ਕੌਰ ਆਪਣੇ ਘਰ ਨਹੀਂ ਪਹੁੰਚਦੀ, ਉਸ ਤੋਂ ਬਾਅਦ ਉਸਦੇ ਪਰਿਵਾਰ ਵਾਲੇ ਉਸ ਨੂੰ ਲੱਭਣ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ। ਸ਼ੁਰੂਆਤ ਵਿੱਚ ਉਹਨਾਂ ਵੱਲੋਂ ਪਿੰਡ ਦੇ ਲਾਗੇ ਬੰਨੇ ਆਂਢ ਗੁਆਂਢ ਵਿੱਚ ਪਤਾ ਕੀਤਾ ਜਾਂਦਾ ਵਾ, ਪਰ ਕਿਸੇ ਨੇ ਵੀ ਕਿਰਨਜੀਤ ਕੌਰ ਨੂੰ ਸਕੂਲੋਂ ਵਾਪਸ ਮੁੜਦਿਆਂ ਨਹੀਂ ਵੇਖਿਆ ਹੁੰਦਾ। ਫਿਰ ਜਦੋਂ ਵਾਲੇ ਕਿਰਨਜੀਤ ਕੌਰ ਨੂੰ ਆਪਣੇ ਤੌਰ ਤੇ ਲੱਭਣ ਵਿੱਚ ਕਾਮਯਾਬ ਨਾ ਹੁੰਦੇ ਵੇਖਦੇ ਹਨ, ਤਾਂ ਉਹਨਾਂ ਵੱਲੋਂ ਪੁਲਿਸ ਸਟੇਸ਼ਨ ਜਾ ਕੇ ਪੁਲਿਸ ਵਿੱਚ ਰਿਪੋਰਟ ਲਿਖਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਇੱਥੇ ਪੁਲਿਸ ਵਾਲਿਆਂ ਵੱਲੋਂ ਰਿਪੋਰਟ ਲਿਖੀ ਜਾਣ ਤਾਂ ਬਹੁਤ ਦੂਰ ਦੀ ਗੱਲ ਹੈ, ਉਹ ਅੱਗੇ ਕਿਰਨਜੀਤ ਕੌਰ ਦੇ ਪਰਿਵਾਰ ਨੂੰ ਇਹ ਕਹਿ ਦਿੰਦੇ ਆ ਕਿ ਹੋ ਸਕਦਾ ਉਹ ਕਿਸੇ ਮੁੰਡੇ ਨਾਲ ਆਪ ਹੀ ਭੱਜ ਗਈ ਹੋਵੇ ਤੇ ਪੁਲਿਸ ਵਾਲੇ ਕਿਰਨਜੀਤ ਕੌਰ ਦੇ ਪਰਿਵਾਰ ਨੂੰ ਥਾਣੇ ਵਿੱਚੋਂ ਇਹ ਕਹਿ ਕੇ ਕੱਢ ਦਿੰਦੇ ਹਨ ਕਿ ਉਹ ਆਪਣੇ ਆਪ ਕੁਝ ਦਿਨ ਬਾਅਦ ਘਰ ਮੁੜ ਆਵੇਗੀ। ਪੁਲਿਸ ਵਾਲਿਆਂ ਦਾ ਇਹ ਰਵੱਈਆ ਦੇਖ ਕੇ ਕਿਰਨਜੀਤ ਕੌਰ ਦੀ ਫੈਮਿਲੀ ਦੇ ਸਾਹਮਣੇ ਇੱਕ ਗੱਲ ਤਾਂ ਕਲੀਅਰ ਹੋ ਚੁੱਕੀ ਸੀ ਕਿ ਪੁਲਿਸ ਦੇ ਉੱਤੇ ਕਿਸੇ ਨਾ ਕਿਸੇ ਵੱਲੋਂ ਐਕਸ਼ਨ ਨਾ ਲਏ ਜਾਣ ਦੇ ਲਈ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਇੱਥੇ ਕਿਰਨਜੀਤ ਕੌਰ ਦੇ ਪਰਿਵਾਰ ਦਾ ਪਿੰਡ ਵਿੱਚ ਹੀ ਕੁਝ ਮੁੰਡਿਆਂ ਉੱਤੇ ਸ਼ੱਕ ਹੁੰਦਾ ਹੈ, ਪਰ ਇਹ ਮੁੰਡੇ ਇੱਕ ਇੱਦਾਂ ਦੇ ਪਰਿਵਾਰ ਵਿੱਚੋਂ ਆਉਂਦੇ ਸੀ ਜਿਸ ਪਰਿਵਾਰ ਦੀ ਪੁਲਿਸ ਤੇ ਪੋਲੀਟੀਕਲ ਕਾਫੀ ਡੂੰਘੀ ਸਾਂਝ ਸੀ। ਇੱਦਾਂ ਹੀ ਕਰਦਿਆਂ ਕਰਾਉਂਦਿਆਂ 4 ਦਿਨ ਲੰਘ ਜਾਂਦੇ ਆ, ਕਿਰਨਜੀਤ ਕੌਰ ਦਾ ਕੋਈ ਵੀ ਪਤਾ ਨਹੀਂ ਲੱਗਦਾ। ਪੁਲਿਸ ਵੱਲੋਂ ਕੋਈ ਐਕਸ਼ਨ ਲਿਆ ਜਾਂਦਾ ਤਾਂ ਬੜੀ ਦੂਰ ਦੀ ਗੱਲ, ਉਹਦੀ ਗੁੰਮਸ਼ੁਦਾ ਦੀ ਰਿਪੋਰਟ ਵੀ ਹਾਲੇ ਤੱਕ ਦਰਜ ਨਹੀਂ ਕੀਤੀ। ਪਰ ਇਹਨਾਂ ਚੋਂ 5 ਦਿਨਾਂ ਦੇ ਵਿੱਚ ਪਿੰਡ ਵਿੱਚ ਕੁਝ ਇੱਦਾਂ ਦੀਆਂ ਘਟਨਾਵਾਂ ਘਟਦੀਆਂ ਜਿਨ੍ਹਾਂ ਕਰਕੇ ਪਿੰਡ ਵਾਲੇ ਕਾਫੀ ਦੁਖੀ ਹੋ ਜਾਂਦੇ ਆ। ਪਿੰਡ ਦੇ ਹੀ ਕੁਝ ਪਰਿਵਾਰ ਜੋ ਆਪਸ ਵਿੱਚ ਇੱਕ ਦੂਜੇ ਨਾਲ ਦੁਸ਼ਮਣੀ ਰੱਖਦੇ ਸੀ, ਇਹਨਾਂ ਵਿੱਚ ਹੀ ਇੱਕ ਪਰਿਵਾਰ ਜਿਹੜਾ ਲੋਕਲ ਪੁਲਿਸ ਦੇ ਨਾਲ ਸਾਂਢ-ਗਾਂਢ ਹੁੰਦੀ ਹੈ ਤੇ ਉਹਨਾਂ ਵੱਲੋਂ ਆਪਣੇ ਵਿਰੋਧੀਆਂ ਦੇ ਮੁੰਡੇ ਨੂੰ ਪੁਲਿਸ ਵੱਲੋਂ ਚੁਕਵਾਉਣ ਦਾ ਕੰਮ ਸ਼ੁਰੂ ਕੀਤਾ ਜਾਂਦਾ ਹੈ ਤੇ ਕਿਰਨਜੀਤ ਕੌਰ ਨੂੰ ਲੱਭਣ ਦੇ ਨਾਂ ਤੇ ਪਿੰਡ ਵਿੱਚ ਹੀ ਬੇਕਸੂਰ ਮੁੰਡਿਆਂ ਨੂੰ ਚੁੱਕ ਕੇ ਪੁਲਿਸ ਵਿੱਚ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕੀਤੀ ਜਾਂਦੀ ਹੈ। ਹੁਣ ਜਿਨ੍ਹਾਂ ਪਰਿਵਾਰਾਂ ਦੇ ਮੁੰਡੇ ਪੁਲਿਸ ਵੱਲੋਂ ਚੁੱਕੇ ਗਏ ਹੁੰਦੇ ਹੈ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਹ ਕੰਮ ਕਿਰਨਜੀਤ ਕੌਰ ਦੇ ਪਿਤਾ ਦਰਸ਼ਨ ਸਿੰਘ ਦਾ ਕਹਿਣਾ ਤੇ ਕੀਤਾ ਗਿਆ ਹੈ, ਜਿਸ ਕਰਕੇ ਇਹਨਾਂ ਸਾਰੇ ਪਰਿਵਾਰਾਂ ਵੱਲੋਂ ਦਰਸ਼ਨ ਸਿੰਘ ਨਾਲ ਗੱਲ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਮਾਸਟਰ ਦਰਸ਼ਨ ਸਿੰਘ ਨੂੰ ਇਹ ਹੈਰਾਨੀ ਹੁੰਦੀ ਹੈ ਕਿ ਉਹਨਾਂ ਦੇ ਕਹਿਣ ਤੇ ਤਾਂ ਪੁਲਿਸ ਨੇ ਹਾਲੇ ਤੱਕ ਕੋਈ ਰਿਪੋਰਟ ਦਰਜ ਵੀ ਨਹੀਂ ਕੀਤੀ ਤੇ ਫਿਰ ਇਹ ਮੁੰਡੇ ਨੂੰ ਉਹ ਕਿਹਦੇ ਬਿਆਨਾਂ ਤੇ ਅਰੈਸਟ ਕੀਤਾ ਹੈ। ਹੁਣ 2 ਅਗਸਤ ਹੋ ਚੁੱਕੀ ਸੀ ਤੇ ਕਿਰਨਜੀਤ ਕੌਰ ਨੂੰ ਲਾਪਤਾ ਹੋਏ ਪੂਰੇ 5 ਦਿਨ ਬੀਤ ਚੁੱਕੇ ਸੀ। ਦਾ ਗੁੰਮਸ਼ੁਦਾ ਦਾ ਮਸਲਾ ਜਿਹੜਾ ਉਹ ਥੋੜਾ ਭਖਣਾ ਸ਼ੁਰੂ ਹੋ ਜਾਂਦਾ ਹੈ। ਅਗਸਤ ਨੂੰ ਹੀ ਲੋਕਲ ਫਾਰਮਰ ਟੀਚਰ ਤੇ ਲੇਬਰ ਯੂਨੀਅਨ ਇੱਕ ਮੀਟਿੰਗ ਕਰਦੀਆਂ ਹਨ, ਜਿੱਥੇ ਕਿਰਨਜੀਤ ਕੌਰ ਨੂੰ ਲੱਭਣ ਤੇ ਉਸ ਨੂੰ ਜਸਟਿਸ ਦਿਵਾਉਣ ਦੇ ਲਈ ਇੱਕ ਪਲਾਨ ਤਿਆਰ ਕੀਤਾ ਜਾਂਦਾ ਹੈ।
ਫੇਮ ਮੀਟਿੰਗ ਦੇ ਵਿੱਚ ਪੁਲਿਸ ਉੱਤੇ ਦਬਾਅ ਬਣਾਉਣ ਦੇ ਲਈ ਇੱਕ ਐਕਸ਼ਨ ਕਮੇਟੀ ਬਣਾਈ ਜਾਂਦੀ ਹੈ ਤੇ ਇਸ ਕਮੇਟੀ ਦੇ ਤਿੰਨ ਮੈਂਬਰ ਹੁੰਦੇ ਆ। ਸਭ ਤੋਂ ਪਹਿਲਾ ਨਾਮ ਆਉਂਦਾ ਹੈ ਮਨਜੀਤ ਸਿੰਘ ਧਨੇਰ ਦਾ, ਜੋ ਕਿ ਇੱਕ ਲੋਕਲ ਐਕਟਿਵਿਸਟ ਜਾਣੇ ਜਾਂਦੇ ਹਨ। ਫਿਰ ਨਾਮ ਆਉਂਦਾ ਹੈ ਨਰੈਣ ਦੱਤ ਦਾ, ਜੋ ਕਿ ਇਲੈਕਟ੍ਰਿਸਿਟੀ ਵਰਕਰ ਯੂਨੀਅਨ ਦੇ ਲੀਡਰ ਹੁੰਦੇ ਹਨ, ਤੇ ਤੀਜਾ ਨਾਮ ਆਉਂਦਾ ਹੈ ਮਾਸਟਰ ਪ੍ਰੇਮ ਕੁਮਾਰ ਦਾ, ਜੋ ਇੱਕ ਲੋਕਲ ਸਰਕਾਰੀ ਸਕੂਲ ਦੇ ਇੱਕ ਰਿਸਪੈਕਟਡ ਟੀਚਰ ਹੁੰਦੇ ਆ। ਇਹਨਾਂ ਤਿੰਨਾਂ ਜਣਿਆਂ ਦੀ ਹੀ ਉਸ ਇਲਾਕੇ ਵਿੱਚ ਕਾਫੀ ਰਿਸਪੈਕਟ ਹੁੰਦੀ ਹੈ, ਜਿਸ ਕਰਕੇ ਹੌਲੀ-ਹੌਲੀ ਲੋਕ ਇਹਨਾਂ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਹਨ। ਤੇ ਉਸ ਤੋਂ ਬਾਅਦ ਸ਼ੁਰੂ ਹੁੰਦਾ ਵਾ ਲਾਗੇ ਬੰਨੇ ਦੇ ਪਿੰਡਾਂ ਦੇ ਲੋਕਾਂ ਦਾ ਇਕੱਠਿਆਂ ਕਰਕੇ ਰੈਲੀ ਕੱਢਣ ਦਾ ਦੌਰ। ਇਹ ਐਕਸ਼ਨ ਕਮੇਟੀ ਦੀ ਅਗਵਾਈ ਹੇਠ ਲੋਕਾਂ ਵੱਲੋਂ ਧਰਨੇ ਲਾਏ ਗਏ ਤੇ ਲੋਕਲ ਪੁਲਿਸ ਸਟੇਸ਼ਨ ਨੂੰ ਵੀ ਘੇਰਿਆ ਗਿਆ, ਤੇ ਇਹਦਾ ਨਤੀਜਾ ਇਹ ਨਿਕਲਦਾ ਵਾ ਕਿ ਪ੍ਰੈਸ਼ਰ ਹੇਠ ਆ ਕੇ ਪੁਲਿਸ ਵੱਲੋਂ ਹੁਣ ਐਕਸ਼ਨ ਲੈਣ ਤੇ ਮਜਬੂਰ ਹੋ ਚੁੱਕੀ ਸੀ। ਮਨਜੀਤ ਸਿੰਘ ਧਨੇਰ ਦੀ ਅਗਵਾਈ ਹੇਠ ਐਕਸ਼ਨ ਕਮੇਟੀ ਵੱਲੋਂ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਜਾਂਦਾ ਵਾ ਕਿ ਪੁਲਿਸ ਵੱਲੋਂ ਜੋ ਵੀ ਪਿੰਡ ਵਾਲੇ ਨਜਾਇਜ਼ ਮੁੰਡੇ ਚੁੱਕੇ ਗਏ ਆ, ਉਹਨਾਂ ਨੂੰ ਜੇਲ੍ਹ ਵਿੱਚੋਂ ਕਢਵਾਇਆ ਗਿਆ ਤੇ ਇਸ ਤੋਂ ਬਾਅਦ ਕਿਰਨਜੀਤ ਕੌਰ ਦੇ ਪਰਿਵਾਰ ਦੇ ਕਹਿਣ ਤੇ FIR ਦਰਜ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਇਸ case ਦੇ ਵਿੱਚ ਸ਼ੁਰੂ ਹੁੰਦੀ ਆ। ਹੁਣ ਪੁਲਿਸ ਦੇ ਨਾਲ ਪਿੰਡ ਦੇ ਲੋਕ ਵੀ ਕਿਰਨਜੀਤ ਕੌਰ ਨੂੰ ਲੱਭਣ ਵਿੱਚ ਮਦਦ ਕਰਦੇ ਆ ਤੇ ਜਲਦ ਹੀ ਪਿੰਡ ਲਾਗੇ ਦੇ ਪੈਂਦੇ ਖੇਤਾਂ ਵਿੱਚੋਂ ਕਿਰਨਜੀਤ ਕੌਰ ਦੀਆਂ ਕਿਤਾਬਾਂ ਅਤੇ ਉਹਦੇ ਸਕੂਲ ਬੈਗ ਤੇ ਸਾਈਕਲ ਉੱਤੇ ਉਹ ਸਕੂਲ ਜਾਂਦੀ ਸੀ, ਉਹ ਬਰਾਮਦ ਕਰ ਲਿਆ ਗਿਆ। ਹੁਣ ਜਿਹੜੇ ਖੇਤਾਂ ਵਿੱਚੋਂ ਕਿਰਨਜੀਤ ਕੌਰ ਦਾ ਸਮਾਨ ਬਰਾਮਦ ਹੋਇਆ, ਉਹ ਖੇਤ ਹੁੰਦੇ ਆ ਪਿੰਡ ਵਿੱਚ ਰਹਿਣ ਵਾਲੇ ਚੀਮਾ ਪਰਿਵਾਰ ਦੇ, ਤੇ ਇਸੇ ਪਰਿਵਾਰ ਦੇ ਮੁੰਡਿਆਂ ਤੇ ਕਿਰਨਜੀਤ ਦੀ ਫੈਮਿਲੀ ਨੂੰ ਸ਼ੱਕ ਹੁੰਦਾ ਵਾ ਕਿ ਕਿਰਨਜੀਤ ਕੌਰ ਦੇ ਗਾਇਬ ਹੋਣ ਦੇ ਵਿੱਚ ਇਹਨਾਂ ਦਾ ਹੱਥ ਹੋ ਸਕਦਾ। ਜਦੋਂ ਉਹਨਾਂ ਲੋਕਾਂ ਦੇ ਖੇਤਾਂ ਵਿੱਚ ਹੀ ਪੁਲਿਸ ਨੂੰ ਕਿਰਨਜੀਤ ਕੌਰ ਦਾ ਸਮਾਨ ਮਿਲ ਜਾਂਦਾ ਵਾ ਤੇ ਉਦੋਂ ਕਿਰਨਜੀਤ ਕੌਰ ਦੇ ਪਰਿਵਾਰ ਦਾ ਸ਼ੱਕ ਹੋਰ ਵੀ ਪੱਕਾ ਹੋ ਗਿਆ। ਹੁਣ ਕਿਰਨਜੀਤ ਕੌਰ ਦਾ ਸਮਾਨ ਬਰਾਮਦ ਹੋਣ ਦੇ ਬਾਵਜੂਦ ਵੀ ਪੁਲਿਸ ਦੀ ਕਾਰਵਾਈ ਇੰਨੀ ਹੌਲੀ ਹੁੰਦੀ ਆ ਕਿ ਇੱਕ ਹਫ਼ਤਾ ਹੋਰ ਬੀਤ ਜਾਂਦਾ ਵਾ ਤੇ ਕਿਰਨਜੀਤ ਕੌਰ ਦਾ ਹਾਲੇ ਵੀ ਕੋਈ ਅਤਾ ਪਤਾ ਨਹੀਂ ਹੁੰਦਾ। ਫਿਰ ਕਿਰਨਜੀਤ ਕੌਰ ਦੇ ਗਾਇਬ ਹੋਣ ਤੋਂ 13 ਦਿਨ ਬਾਅਦ ਪਿੰਡ ਦੇ ਹੀ ਇਲਾਕੇ ਵਿੱਚ ਕਿਰਨਜੀਤ ਕੌਰ ਦੀ ਲਾਸ਼ ਬਰਾਮਦ ਕੀਤੀ ਜਾਂਦੀ ਹੈ। ਕਿਰਨਜੀਤ ਕੌਰ ਦੀ ਲਾਸ਼ ਨੂੰ 6 ਫੁੱਟ ਡੂੰਘੇ ਟੋਏ ਵਿੱਚ ਦੱਬਿਆ ਗਿਆ ਹੁੰਦਾ ਵਾ ਤੇ ਜਿਹੜੇ ਪਰਿਵਾਰ ਦੀ ਖੇਤਾਂ ਵਿੱਚ ਕਿਰਨਜੀਤ ਕੌਰ ਦਾ ਸਮਾਨ ਮਿਲਿਆ ਹੁੰਦਾ ਹੈ, ਕਿਰਨਜੀਤ ਕੌਰ ਦੀ ਲਾਸ਼ ਵੀ ਉਸੇ ਪਰਿਵਾਰ ਦੇ ਖੇਤਾਂ ਵਿੱਚ ਦੱਬੀ ਗਈ ਸੀ। ਕਿਰਨਜੀਤ ਕੌਰ ਦੀ ਲਾਸ਼ ਨੂੰ ਟੋਏ ਵਿੱਚੋਂ ਕੱਢਦੇ ਟਾਈਮ ਉੱਥੇ ਹਜ਼ਾਰਾਂ ਲੋਕਾਂ ਦਾ ਇਕੱਠ ਹੋ ਜਾਂਦਾ ਵਾ। ਜਦੋਂ ਲਾਸ਼ ਕੱਢੀ ਤੇ ਕਿਰਨਜੀਤ ਕੌਰ ਦੇ ਸਰੀਰ ਤੇ ਕੋਈ ਵੀ ਕੱਪੜਾ ਨਹੀਂ ਹੁੰਦਾ ਤੇ ਕਿਰਨਜੀਤ ਕੌਰ ਦੀ ਬੋਡੀ ਨੂੰ ਵੇਖ ਕੇ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਉਹਦੇ ਨਾਲ ਜ਼ਿੰਦਗੀ ਦੇ ਆਖਰੀ ਪਲਾਂ ਵਿੱਚ ਕੀ ਕੁਝ ਕੀਤਾ ਗਿਆ ਹੋ ਸਕਦਾ ਹੈ। ਲੋਕਾਂ ਦੀ ਭੀੜ ਵੱਧ ਵੇਖ ਕੇ ਪੁਲਿਸ ਵਾਲਿਆਂ ਨੂੰ ਲੋਕਾਂ ਦੇ ਗੁੱਸੇ ਦਾ ਡਰ ਹੁੰਦਾ ਵਾ, ਜਿਸ ਕਰਕੇ ਜਲਦਬਾਜ਼ੀ ਵਿੱਚ ਉਹਦੀ ਬੋਡੀ ਨੂੰ ਪੋਸਟਮਾਰਟਮ ਲਈ ਹਸਪਤਾਲ ਘੱਲ ਦਿੱਤਾ ਜਾਂਦਾ ਵਾ ਤੇ ਕਿਰਨਜੀਤ ਕੌਰ ਦੀ ਬਾਡੀ ਦੇ ਪੋਸਟਮਾਰਟਮ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਂਦੀ ਆ ਕਿ ਉਹਦਾ ਗੈਂਗ।
ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ ਤੇ ਬਾਅਦ ਵਿੱਚ ਐਂਡ ਵਿੱਚ ਉਹਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ। ਇੱਥੇ ਹੀ ਪੁਲਿਸ ਨੂੰ ਇੱਕ ਬਹੁਤ ਹੀ ਜ਼ਰੂਰੀ ਸਬੂਤ ਵੀ ਕਿਰਨਜੀਤ ਕੌਰ ਦੀ ਬਾਡੀ ਉੱਤੋਂ ਮਿਲ ਜਾਂਦਾ। ਕਿਰਨਜੀਤ ਕੌਰ ਦੇ ਹੱਥ ਦੇ ਵਿੱਚ ਕੁਝ ਵਾਲਾਂ ਦੇ ਸੈਂਪਲ ਹੁੰਦੇ ਹਨ ਤੇ ਪੁਲਿਸ ਦਾ ਇਹ ਮੰਨਣਾ ਹੈ ਕਿ ਇਹ ਵਾਲ ਉਹਨਾਂ ਹੀ ਲੋਕਾਂ ਦੇ ਹੋ ਸਕਦੇ ਹਨ ਜਿਨ੍ਹਾਂ ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਜਲਦੀ ਹੀ ਕਿਰਨਜੀਤ ਕੌਰ ਨਾਲ ਜੋ ਕੁਝ ਵੀ ਹੋਇਆ, ਉਹਦੀਆਂ ਖਬਰਾਂ ਲਾਗੇ ਬੰਨੇ ਦੇ ਪਿੰਡਾਂ ਸ਼ਹਿਰਾਂ ਵਿੱਚ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਵੇਖਦਿਆਂ ਹੀ ਵੇਖਦਿਆਂ ਜਿਹੜੀ ਮੂਵਮੈਂਟ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੇ ਲਈ ਸ਼ੁਰੂ ਕੀਤੀ ਗਈ ਸੀ, ਉਹਦੇ ਨਾਲ ਹੋਰ ਵੀ ਜ਼ਿਆਦਾ ਲੋਕ ਜੁੜਨ ਲੱਗ ਜਾਂਦੇ ਹਨ। ਕਿਰਨਜੀਤ ਕੌਰ ਦੀ ਬੋਡੀ ਨੂੰ 11 ਅਗਸਤ ਨੂੰ ਬਰਾਮਦ ਹੋਈ ਤੇ 11 ਅਗਸਤ ਦੀ ਸ਼ਾਮ ਨੂੰ ਹੁੰਦੇ ਹੁੰਦੇ ਪੁਲਿਸ ਵੱਲੋਂ Mahal kalan ਦੇ ਵਿੱਚੋਂ ਹੀ 7 ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਹਨਾਂ ਵਿੱਚੋਂ ਦੋ ਮੁੰਡੇ ਹੁੰਦੇ ਹਨ ਗੁਰਪ੍ਰੀਤ ਸਿੰਘ ਅਤੇ ਜੁਗਰਾਜ ਸਿੰਘ ਚੀਮਾ ਪਰਿਵਾਰ ਦੇ, ਉਸ ਪਰਿਵਾਰ ਤੋਂ ਆਉਂਦੇ ਹਨ ਜਿਸ ਪਰਿਵਾਰ ਦੇ ਖੇਤਾਂ ਵਿੱਚ ਕਿਰਨਜੀਤ ਕੌਰ ਦਾ ਸਮਾਨ ਤੇ ਉਹਦੀ ਲਾਸ਼ ਬਰਾਮਦ ਹੋਈ ਸੀ। ਕਿਰਨਜੀਤ ਕੌਰ ਦੇ ਪਰਿਵਾਰ ਨੂੰ ਪਹਿਲਾਂ ਹੀ ਇਹਨਾਂ ਲੋਕਾਂ ਉੱਤੇ ਸ਼ੱਕ ਸੀਗਾ। ਕਿਰਨਜੀਤ ਕੌਰ ਦੀ ਗੁੰਮਸ਼ੁਦਾ ਦੇ ਲਈ ਸ਼ੱਕ ਹੁੰਦਾ ਹੈ। ਪਰਿਵਾਰ ਕੋਲ ਪਿੰਡ ਵਿੱਚ ਹੀ 30-35 ਕਿੱਲੇ ਪੈਲੀ ਹੁੰਦੀ ਹੈ ਤੇ ਇਹਨਾਂ ਦੇ ਲੋਕਲ ਪੋਲੀਟੀਸ਼ੀਅਨ ਦੇ ਨਾਲ ਵੀ ਚੰਗੇ ਲਿੰਕ ਹੁੰਦੇ ਹਨ। ਇਹਨਾਂ ਪੁਲਿਸ ਨੂੰ ਇੰਨੇ ਦਿਨੀ ਪ੍ਰੈਸ਼ਰ ਬਣਾ ਕੇ ਕਾਰਵਾਈ ਨਾ ਕਰਨ ਦੇ ਲਈ ਮਜਬੂਰ ਕੀਤਾ ਗਿਆ। ਗੁਰਪ੍ਰੀਤ ਸਿੰਘ ਤੇ ਜੁਗਰਾਜ ਸਿੰਘ ਚੀਮੇ ਤੋਂ ਇਲਾਵਾ ਦੋ ਮੁੰਡੇ ਹੁੰਦੇ ਆ ਦੇਸ਼ਰਾਜ ਤੇ ਪ੍ਰਤਾਪ ਸਿੰਘ, ਜੋ ਇਸ ਪਰਿਵਾਰ ਦੇ ਸੀਰੀ ਦੱਸੇ ਜਾਂਦੇ ਹਨ ਤੇ ਇਸ ਤੋਂ ਇਲਾਵਾ ਤਿੰਨ ਹੋਰ ਮੁੰਡੇ ਪਿੰਡ ਵਿੱਚ ਇਸ case ਦੇ ਵਿੱਚ ਗ੍ਰਿਫਤਾਰ ਕੀਤੇ ਗਏ। ਹੁਣ ਇਸ case ਦੇ ਵਿੱਚ ਜਿੰਨੇ ਵੀ ਲੋਕ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ, ਉਹਨਾਂ ਵਿੱਚੋਂ ਇੱਕ ਦੀ ਵੀ ਫੋਟੋ ਮੀਡੀਆ ਵਿੱਚ ਪ੍ਰਕਾਸ਼ਿਤ ਨਹੀਂ ਹੋਣ ਦਿੱਤੀ ਗਈ। ਆਮ ਤੌਰ ਤੇ ਜਿਹੜੇ case ਇੰਨੇ ਪੁਰਾਣੇ ਹੁੰਦੇ ਆ, ਉਹਨਾਂ ਵਿੱਚ ਫੋਟੋਆਂ ਲੱਭਣੀਆਂ ਸਭ ਤੋਂ ਮੁਸ਼ਕਲ ਕੰਮ ਹੁੰਦੀਆਂ ਹਨ। ਇਹ ਵੀ ਹੋ ਸਕਦਾ ਹੈ ਕਿ ਇਸ ਫੈਮਿਲੀ ਦੀ ਰਾਜਨੀਤਿਕ ਪਹੁੰਚ ਹੋਣ ਕਰਕੇ ਇਸ case ਵਿੱਚ ਜਿਹੜੇ ਮੁੰਡੇ ਫੜੇ ਗਏ ਸੀ, ਉਹਨਾਂ ਦੀਆਂ ਫੋਟੋਆਂ ਪ੍ਰਕਾਸ਼ਿਤ ਹੋਣ ਹੀ ਨਾ ਦਿੱਤੀਆਂ ਗਈਆਂ ਹੋਣ। ਕਿਰਨਜੀਤ ਕੌਰ ਦੀ ਬੋਡੀ ਮਿਲਣ ਤੋਂ ਇੱਕ ਦਿਨ ਬਾਅਦ 12 ਅਗਸਤ 1997 ਨੂੰ ਪਿੰਡ ਵਿੱਚ ਹੀ ਕਿਰਨਜੀਤ ਕੌਰ ਦਾ ਸੰਸਕਾਰ ਕਰ ਦਿੱਤਾ ਜਾਂਦਾ ਵਾ ਤੇ ਕਿਰਨਜੀਤ ਕੌਰ ਦੇ ਸੰਸਕਾਰ ਮੌਕੇ ਲਾਗੇ ਬੰਨੇ ਵਾਲੇ ਪਿੰਡਾਂ ਵਿੱਚੋਂ ਹਜ਼ਾਰਾਂ ਲੋਕਾਂ ਦੇ ਇਕੱਠ ਹੁੰਦਾ ਹੈ। ਆਮ ਤੌਰ ਤੇ ਇਹ ਵੇਖਿਆ ਜਾਂਦਾ ਹੈ ਕਿ ਇੱਦਾਂ ਦੀ ਕੋਈ ਵੀ ਮੂਵਮੈਂਟ ਜੋ ਕਿਸੇ ਨੂੰ ਜਸਟਿਸ ਦਿਵਾਉਣ ਦੇ ਨਾਮ ਤੇ ਸ਼ੁਰੂ ਹੁੰਦੀ ਹੈ, ਉਹ ਹੌਲੀ-ਹੌਲੀ ਠੰਡੀ ਪੈ ਜਾਂਦੀ ਹੈ, ਪਰ ਮਨਜੀਤ ਸਿੰਘ ਧਨੇਰ ਦੀ ਅਗਵਾਈ ਵਿੱਚ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੀ ਚਲਾਈ ਇਸ ਲਹਿਰ ਨੂੰ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ ਗਿਆ ਤੇ ਲੋਕਾਂ ਨੂੰ ਜਦੋਂ ਵੀ ਕਿਸੇ ਜਗ੍ਹਾ ਤੇ ਇਕੱਠੇ ਹੋਣ ਦਾ ਟਾਈਮ ਦਿੱਤਾ ਜਾਂਦਾ, ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚਦੇ। ਇੱਕ ਹਫ਼ਤੇ ਬਾਅਦ 20 ਅਗਸਤ ਨੂੰ ਕਿਰਨਜੀਤ ਕੌਰ ਦੇ ਭੋਗ ਤੇ ਵੀ ਲੋਕਾਂ ਦਾ ਭਾਰੀ ਇਕੱਠ ਹੋਇਆ। ਲੋਕ ਲਹਿਰ ਨੂੰ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਹਾਈਜੈਕ ਨਹੀਂ ਕੀਤਾ ਜਾਣ ਦਿੱਤਾ ਗਿਆ। ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੇ ਲਈ ਮਨਜੀਤ ਸਿੰਘ ਧਨੇਰ ਦਾ ਇਸ ਲੋਕ ਲਹਿਰ ਦੇ ਵਿੱਚ ਸ਼ਾਮਲ ਹੋਣਾ ਕੋਈ ਇਤਫਾਕ ਨਹੀਂ ਸੀ।
ਇਸ case ਦੇ ਆਉਣ ਤੋਂ 2 ਸਾਲ ਪਹਿਲਾਂ ਵੀ ਮਨਜੀਤ ਸਿੰਘ ਧਨੇਰ ਵੱਲੋਂ ਹੀ ਇੱਕ ਹੋਰ ਕਮੇਟੀ ਦੀ ਅਦਾਇਗੀ ਕੀਤੀ ਗਈ ਸੀ, ਜਿੱਥੋਂ ਦੀ ਅਗਵਾਈ ਪੁਲਿਸ ਸਟੇਸ਼ਨ ਦੇ ਵਿੱਚ ਹੋਈ ਤੇ ਇੱਕ ਕਤਲ ਦੇ ਲਈ ਜ਼ਿੰਮੇਵਾਰ ਥਾਣੇਦਾਰ ਨੂੰ ਸਜ਼ਾ ਦਵਾਈ ਗਈ ਸੀ। ਮਨਜੀਤ ਸਿੰਘ ਧਨੇਰ ਵੱਲੋਂ ਹੀ ਇੱਕ ਕਮੇਟੀ ਬਣਾ ਕੇ ਲੋਕ ਲਹਿਰ ਚਲਾਈ ਜਾਂਦੀ ਆ ਤੇ ਮਨਜੀਤ ਸਿੰਘ ਧਨੇਰ ਫਾਰਮਰ ਯੂਨੀਅਨ ਦੇ ਵਿੱਚ ਇੱਕ ਮੰਨਿਆ ਪਰਮੰਨਿਆ ਨਾਮ ਹੈ। ਹੌਲੀ ਹੌਲੀ ਉਹਨਾਂ ਦੇ ਨਾਮ ਸਟੂਡੈਂਟ ਤੇ ਜਨਾਨੀਆਂ ਵਾਲੀ ਬਣੀਆਂ ਆਰਗੇਨਾਈਜੇਸ਼ਨਾਂ ਵੀ ਜੁੜਨੀਆਂ ਸ਼ੁਰੂ ਹੋ ਜਾਂਦੀਆਂ ਵਾ ਤੇ ਹੌਲੀ ਹੌਲੀ ਇਹ ਮੂਵਮੈਂਟ ਇੰਨੀ ਕੁ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ ਕਿ ਪੰਜਾਬ ਸਰਕਾਰ ਨੂੰ ਇਸ ਵਿੱਚ ਨੋਟਿਸ ਲੈਣਾ ਪੈਂਦਾ ਹੈ, ਕਿਉਂਕਿ ਇਹ ਗੱਲ ਹੈਗੀ ਆ ਸਾਲ 1997-98 ਦੀ ਤੇ ਪੰਜਾਬ ਦੇ ਵਿੱਚ ਕਈ ਸਾਲਾਂ ਦੇ ਖੂਨ ਖਰਾਬੇ ਤੋਂ ਬਾਅਦ ਜਿਹੜੀ ਸ਼ਾਂਤੀ ਆ ਉਹ ਬਹਾਲ ਹੋਣੀ ਸ਼ੁਰੂ ਹੀ ਹੋਈ ਹੁੰਦੀ ਹੈ। ਇਸੇ ਪੰਜਾਬ ਸਰਕਾਰ ਨਹੀਂ ਸੀ ਚਾਹੁੰਦੀ ਕਿ ਇਸ ਮੂਵਮੈਂਟ ਦੀ ਆੜ ਹੇਠ ਦੁਬਾਰਾ ਸ਼ਾਂਤੀ ਭੰਗ ਹੋਵੇ, ਜਿਸ ਕਰਕੇ ਪੁਲਿਸ ਡਿਪਾਰਟਮੈਂਟ ਨੂੰ ਇਸ ਹਫ਼ਤੇ ਹਦਾਇਤਾਂ ਦਿੱਤੀਆਂ ਜਾਂਦੀਆਂ ਵਾ ਕਿ ਇਸ case ਦੀ ਇਨਵੈਸਟੀਗੇਸ਼ਨ ਚੰਗੀ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਹੈ। ਹੁਣ ਇਸ case ਦੇ ਵਿੱਚ ਇਨਵੈਸਟੀਗੇਸ਼ਨ ਆਪਾਂ ਕਹਿ ਸਕਦੇ ਹਾਂ ਕਿ ਬੜੇ ਚੰਗੇ ਤਰੀਕੇ ਨਾਲ ਕੀਤੀ ਗਈ। ਜੋ ਵੀ ਸਬੂਤ ਇਕੱਠੇ ਕੀਤੇ ਜਾਣੇ ਸੀ ਉਹ ਸਾਰੇ ਕੀਤੇ ਗਏ ਤੇ ਕਿਰਨਜੀਤ ਕੌਰ ਦੇ ਹੱਥ ਵਿੱਚ ਜਿਹੜੇ ਵਾਲ ਮਿਲੇ ਹਨ ਉਹ ਵੀ ਫੋਰੈਂਸਿਕ ਉਹਨਾਂ ਲੋਕਾਂ ਨਾਲ ਲਿੰਕ ਕੀਤੇ ਜਾ ਸਕਦੇ ਸੀ ਜਿਨ੍ਹਾਂ ਲੋਕਾਂ ਨੂੰ ਪੁਲਿਸ ਨੇ ਅਰੈਸਟ ਕੀਤਾ ਸੀ। ਇਸ ਤੋਂ ਇਲਾਵਾ ਪੁਲਿਸ ਕੋਲ ਵਿਟਨੈਸ ਸਟੇਟਮੈਂਟਾਂ ਵੀ ਹੁੰਦੀਆਂ ਵਾ ਤੇ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਸੱਤਾਂ ਜਣਿਆਂ ਦੇ ਉੱਤੇ ਕਿਡਨੈਪਿੰਗ, ਗੈਂਗ ਤੇ ਕਤਲ ਦਾ ਚਾਰਜ ਲਾਇਆ ਜਾਂਦਾ ਹੈ। ਤੇ ਇੱਥੇ ਪੁਲਿਸ ਦਾ ਕਹਿਣਾ ਸੀ ਕਿ ਇਸ case ਦੇ ਵਿੱਚ ਮੇਨ ਮਾਸਟਰਮਾਈਂਡ ਗੁਰਪ੍ਰੀਤ ਸਿੰਘ ਚੀਮਾ ਅਤੇ ਉਹਦਾ ਭਰਾ ਜੁਗਰਾਜ ਸਿੰਘ ਚੀਮਾ ਹੁੰਦੇ ਆ। ਇਸ ਦਿਨ ਕਿਰਨਜੀਤ ਕੌਰ ਜੋ ਗਾਇਬ ਹੋਈ ਸੀ, ਉਸ ਤੋਂ ਕੁਝ ਦਿਨ ਪਹਿਲਾਂ ਹੀ ਇਹ ਮੁੰਡੇ ਰਸਤੇ ਵਿੱਚ ਖੜੇ ਹੁੰਦੇ ਆ। ਜਦੋਂ ਕਿਰਨਜੀਤ ਕੌਰ ਲਾਗੋਂ ਸਾਈਕਲ ਤੇ ਆਪਣੇ ਸਕੂਲ ਨੂੰ ਜਾਂਦੀ ਹੈ ਤਾਂ ਇਹਨਾਂ ਮੁੰਡਿਆਂ ਵੱਲੋਂ ਕਿਰਨਜੀਤ ਕੌਰ ਨੂੰ ਕੁਝ ਕਿਹਾ ਜਾਂਦਾ ਵਾ, ਜਿਸ ਤੋਂ ਬਾਅਦ ਕਿਰਨਜੀਤ ਕੌਰ ਵੀ ਇਹਨਾਂ ਨੂੰ ਅੱਗੋਂ ਮੂੰਹ ਤੋੜ ਜਵਾਬ ਦਿੰਦੀ ਹੈ। ਹੁਣ ਹੋ ਸਕਦਾ ਹੈ ਕਿ ਇਹਨਾਂ ਮੁੰਡਿਆਂ ਨੇ ਜੋ ਹੋਰ ਕੁੜੀਆਂ ਨਾਲ ਹੀ ਇਦਾਂ ਦੀ ਹੀ ਹਰਕਤ ਕੀਤੀ ਹੋਵੇ ਤੇ ਕੁੜੀਆਂ ਚੁੱਪਚਾਪ ਚਲੀਆਂ ਜਾਂਦੀਆਂ ਹੋਣ, ਪਰ ਜਦੋਂ ਕਿਰਨਜੀਤ ਕੌਰ ਨੇ ਇਦਾਂ ਰੋਕ ਕੇ ਇਹਨਾਂ ਨੂੰ ਜਵਾਬ ਦਿੱਤਾ, ਉਦੋਂ ਇਹ ਗੱਲ ਇਹਨਾਂ ਦੋਹਾਂ ਭਰਾਵਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਤੇ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਤੇ ਜੁਗਰਾਜ ਸਿੰਘ ਚੀਮਾ ਦੋਵੇਂ ਭਰਾ ਪਲਾਨ ਬਣਾਉਂਦੇ ਆ ਕਿ ਕਿਰਨਜੀਤ ਕੌਰ ਨੂੰ ਸਬਕ ਸਿਖਾਉਣਾ ਹੈ। ਜਿਸ ਤੋਂ ਬਾਅਦ 29 ਜੁਲਾਈ ਨੂੰ ਇਹ ਦੋਵੇਂ ਭਰਾ ਕੁਝ ਹੋਰ ਮੁੰਡਿਆਂ ਨਾਲ ਮਿਲ ਕੇ ਸਕੂਲੋਂ ਘਰੇ ਵਾਪਸ ਆਉਂਦੇ ਆ ਤੇ ਕਿਰਨਜੀਤ ਕੌਰ ਨੂੰ ਪਹਿਲਾਂ ਅਗਵਾ ਕਰਦੇ ਆ। ਇਹਨਾਂ ਸਾਰਿਆਂ ਵੱਲੋਂ ਕਿਰਨਜੀਤ ਕੌਰ ਦਾ ਰੇਪ ਕੀਤਾ ਜਾਂਦਾ ਤੇ ਉਹਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਐਂਡ ਵਿੱਚ ਉਹਦਾ ਗਲਾ ਘੁੱਟ ਕੇ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਹਨੂੰ ਦੱਬ ਦਿੱਤਾ ਜਾਂਦਾ ਹੈ। ਇੱਥੇ ਕਿਰਨਜੀਤ ਕੌਰ ਦੇ ਹੱਥ ਵਿੱਚ ਮਿਲੇ ਵਾਲ ਇਸ ਗੱਲ ਦੀ ਅਗਵਾਈ ਭਰਦੇ ਹਨ ਕਿ ਉਹਨਾਂ ਆਪਣੇ ਆਪ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੁਣ ਇੱਕ ਬੰਨੇ ਪੁਲਿਸ ਵਾਲੇ ਸਬੂਤ ਇਕੱਠੇ ਕਰਕੇ ਜਿਨ੍ਹਾਂ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੁੰਦਾ ਵਾ, ਉਹਨਾਂ ਦੇ ਖਿਲਾਫ case ਬਿਲਡ ਕਰਨ ਦਾ ਕੰਮ ਸ਼ੁਰੂ ਕਰਦੇ ਆ ਤੇ ਦੂਜੇ ਬੰਨੇ ਕਿਰਨਜੀਤ ਕੌਰ ਦੇ ਪਿਤਾ ਮਾਸਟਰ ਦਰਸ਼ਨ ਸਿੰਘ ਇੱਕ ਅਲੱਗ ਤਰ੍ਹਾਂ ਦੀ ਲੜਾਈ ਲੜਨੀ ਸ਼ੁਰੂ ਕਰਦੇ ਆ ਤੇ ਇਹ ਲੜਾਈ ਵੀ ਉਹਨਾਂ ਦੀ ਆਪਣੇ ਰਿਸ਼ਤੇਦਾਰਾਂ ਤੇ ਸੁਸਾਇਟੀ ਦੇ ਖਿਲਾਫ।
ਹੁਣ ਇਸ case ਦੇ ਵਿੱਚ ਇਹ ਗੱਲ ਕਲੀਅਰ ਸੀ ਕਿ ਜਿਹੜੇ ਮੁੰਡੇ ਨੇ ਕਿਰਨਜੀਤ ਕੌਰ ਦਾ ਕਤਲ ਕੀਤਾ ਹੁੰਦਾ ਵਾ, ਉਹ ਇੱਕ ਇੱਦਾਂ ਦੇ ਪਰਿਵਾਰ ਤੋਂ ਆਉਂਦੇ ਸੀ ਜਿਨ੍ਹਾਂ ਦੇ ਪੁਲਿਸ ਤੇ ਪੋਲੀਟੀਕਲ ਦੋਵਾਂ ਨਾਲ ਬਹੁਤ ਗੂੜ੍ਹੇ ਰਿਸ਼ਤੇ ਹੁੰਦੇ ਆ, ਜਿਸ ਕਰਕੇ ਦਰਸ਼ਨ ਸਿੰਘ ਦੇ ਪਰਿਵਾਰ ਵਾਲਿਆਂ ਨੂੰ ਤੇ ਆਂਢ ਗੁਆਂਢ ਵਿੱਚ ਰਹਿਣ ਵਾਲੇ ਲੋਕਾਂ ਨੂੰ ਰੀਪਰੈਕਸ਼ਨ ਦਾ ਵੀ ਡਰ ਹੁੰਦਾ। ਤੇ ਇੱਥੇ ਕੁਝ ਰਿਸ਼ਤੇਦਾਰਾਂ ਦਾ ਇਹ ਵੀ ਮੰਨਣਾ ਕਿ ਇੱਕ ਕੁੜੀ ਦਾ ਮਸਲਾ ਹੈ ਤੇ ਇਹਨੂੰ ਚੁੱਪ ਕਰਕੇ ਨਿਪਟਾਇਆ ਜਾਣਾ ਚਾਹੀਦਾ ਹੈ। ਪਰ ਮਾਸਟਰ ਦਰਸ਼ਨ ਸਿੰਘ ਵੱਲੋਂ ਆਪਣੀ ਕੁੜੀ ਦੇ ਲਈ ਜਿਹੜੀ ਇਨਸਾਫ ਦੀ ਲੜਾਈ ਸ਼ੁਰੂ ਕੀਤੀ ਗਈ ਸੀ, ਉਹ ਜਾਰੀ ਰੱਖੀ ਗਈ। ਫਿਰ ਸਾਲ 1997 ਦੇ ਐਂਡ ਤੱਕ ਪੁਲਿਸ ਵੱਲੋਂ ਇਸ case ਨੂੰ ਤਿਆਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਂਦਾ। ਬਰਨਾਲੇ ਦੇ ਸੈਸ਼ਨ ਕੋਰਟ ਵਿੱਚ ਇਸ case ਦੇ ਉੱਤੇ ਸੁਣਵਾਈ ਸ਼ੁਰੂ ਹੁੰਦੀ ਹੈ। ਇਸ case ਦੇ ਵਿੱਚ ਸਬੂਤ ਬਿਲਕੁਲ ਕਲੀਅਰ ਸੀ, ਇਸ ਗੱਲ ਵੱਲ ਇਸ਼ਾਰਾ ਕਰਦੇ ਸੀ ਕਿ ਗੁਰਪ੍ਰੀਤ ਤੇ ਜੁਗਰਾਜ ਸਿੰਘ ਚੀਮਾ ਦੋਵੇਂ ਭਰਾਵਾਂ ਨੇ ਹੀ ਕਿਰਨਜੀਤ ਕੌਰ ਨੂੰ ਮਾਰਨ ਦਾ ਪਲਾਨ ਬਣਾਇਆ ਤੇ ਆਪਣੇ ਨਾਲ ਪੰਜ ਹੋਰ ਲੋਕਾਂ ਨੂੰ ਇਸ case ਦੇ ਵਿੱਚ ਇਨਵੋਲਵ ਕੀਤਾ। ਜਦ ਵੀ ਇਸ case ਦੀ ਸੁਣਵਾਈ ਦੀ ਤਰੀਕ ਹੁੰਦੀ, ਕੋਰਟ ਲੋਕਾਂ ਨਾਲ ਭਰ ਜਾਂਦੀ ਤੇ ਕੋਰਟ ਦੇ ਬਾਹਰ ਵੀ ਭਾਰੀ ਭੀੜ ਵੇਖੀ ਜਾ ਸਕਦੀ ਸੀ ਤੇ ਇਹ ਸਾਰੇ ਇੱਥੇ ਕਿਰਨਜੀਤ ਕੌਰ ਦੀ ਸਪੋਰਟ ਦੇ ਲਈ ਆਏ ਹੁੰਦੇ ਸੀ। ਇੱਥੇ ਕੋਰਟ ਵਿੱਚ ਲੋਕਾਂ ਦੀ ਭਾਰੀ ਗਿਣਤੀ ਨੂੰ ਵੇਖਦੇ ਹੋਏ ਦੋਸ਼ੀਆਂ ਦੇ ਪਰਿਵਾਰਾਂ ਨੇ ਇਸ case ਨੂੰ ਚੰਡੀਗੜ੍ਹ ਜਾਂ ਫਿਰ ਹਰਿਆਣੇ ਮੂਵ ਕਰਨ ਦੀ ਅਪੀਲ ਪਾਈ। ਤੇ ਇੱਥੇ ਇੱਕ ਵਾਰ ਇੱਦਾਂ ਵੀ ਹੁੰਦਾ ਵਾ ਕਿ ਦੋਸ਼ੀਆਂ ਦੇ ਪਰਿਵਾਰ ਵੱਲੋਂ ਕੁਝ ਗੁੰਡੇ ਹਾਇਰ ਕੀਤੇ ਜਾਂਦੇ ਹਨ ਤੇ ਇਹਨਾਂ ਹਾਇਰ ਕੀਤੇ ਗਏ ਗੁੰਡਿਆਂ ਵੱਲੋਂ ਕੋਰਟ ਵਿੱਚ ਬਾਹਰ ਆਉਂਦੇ ਦੋਸ਼ੀਆਂ ਉੱਤੇ ਆਂਡੇ ਵਗੈਰਾ ਮਾਰੇ ਜਾਂਦੇ ਹਨ। ਇਹ ਕੰਮ ਇਸ ਕਰਕੇ ਕਰਵਾਇਆ ਗਿਆ ਤਾਂ ਕਿ ਇਸ case ਨੂੰ ਬਰਨਾਲੇ ਤੋਂ ਬਾਹਰ ਮੂਵ ਕੀਤਾ ਜਾ ਸਕੇ, ਪਰ ਇਹਨਾਂ ਦੀ ਇਹ ਕੋਸ਼ਿਸ਼ ਕੋਈ ਵੀ ਚਾਲ ਕਾਮਯਾਬ ਨਹੀਂ ਹੁੰਦੀ ਤੇ case ਬਰਨਾਲਾ ਸੈਸ਼ਨ ਕੋਰਟ ਦੇ ਵਿੱਚ ਹੀ ਕੰਟੀਨਿਊ ਰਹਿੰਦਾ ਹੈ। ਇਹ case ਅਗਲੇ 3 ਸਾਲ ਚੱਲਿਆ ਤੇ ਅਗਸਤ 2001 ਦੇ ਵਿੱਚ ਕਿਰਨਜੀਤ ਕੌਰ ਦੀ ਮੌਤ ਤੋਂ 4 ਸਾਲ ਬਾਅਦ ਬਰਨਾਲਾ ਸੈਸ਼ਨ ਕੋਰਟ ਦਾ ਫੈਸਲਾ ਆ ਜਾਂਦਾ ਹੈ। ਕੋਰਟ ਵਿੱਚ ਜੋ ਵੀ ਸਬੂਤ ਪੇਸ਼ ਕੀਤੇ ਗਏ, ਉਹਨਾਂ ਸਬੂਤਾਂ ਦੇ ਬੇਸ ਤੇ ਕੋਰਟ ਵਿੱਚ ਇਹਨਾਂ ਸਾਰੇ ਹੀ ਲੋਕਾਂ ਨੂੰ ਕਿਰਨਜੀਤ ਕੌਰ ਦੇ ਮਰਡਰ ਅਤੇ ਉਹਦੀ ਪਲੈਨਿੰਗ ਦੋਸ਼ੀ ਪਾਇਆ ਗਿਆ। ਪਰ ਜਦ ਗੱਲ ਆਉਂਦੀ ਹੈ ਇਹਨਾਂ ਲੋਕਾਂ ਨੂੰ ਸਜ਼ਾ ਦੇਣ ਦੀ, ਉਦੋਂ ਕੋਰਟ ਦਾ ਫੈਸਲਾ ਬਹੁਤ ਹੀ ਹੈਰਾਨੀਜਨਕ ਹੁੰਦਾ ਹੈ, ਕਿਉਂਕਿ ਕੋਈ ਇੱਦਾਂ ਦਾ ਕ੍ਰਾਈਮ ਜੋ ਵਿਕਟਮ ਦੇ ਪਰਿਵਾਰ ਦੇ ਸਾਰੀ ਸੁਸਾਇਟੀ ਨੂੰ ਵੀ ਹਿਲਾ ਕੇ ਰੱਖ ਦਿੰਦਾ ਵਾ, ਤੇ ਇੱਥੇ ਕਾਨੂੰਨ ਦੀ ਕੋਈ ਵੀ ਜਾਣਕਾਰੀ ਨਾ ਰੱਖਣ ਵਾਲਾ ਬੰਦਾ ਵੀ ਇਹ ਕਹਿ ਸਕਦਾ ਹੈ ਕਿ ਕਿਰਨਜੀਤ ਕੌਰ ਦਾ case ਇੱਦਾਂ ਹੀ ਜਿੰਨਾ ਰੇਅਰਸ ਆਫ ਰੇਅਰਸ ਮੰਨਿਆ ਜਾਣਾ ਚਾਹੀਦਾ ਸੀ। ਪਰ ਇੱਥੇ ਇਹ ਕਿਹਾ ਜਾ ਸਕਦਾ ਹੈ ਕਿ ਜਦੋਂ ਪ੍ਰੋਸੀਕਿਊਸ਼ਨ ਕੋਰਟ ਵਿੱਚ ਆਪਣਾ case ਰੱਖਿਆ, ਉਹਨਾਂ ਨੇ ਇਹਨਾਂ ਦੋਸ਼ੀਆਂ ਲਈ ਸਿਰਫ ਉਮਰ ਕੈਦ ਦੀ ਸਜ਼ਾ ਹੀ ਮੰਗੀ। ਕਿਸੇ ਵੀ ਟਾਈਮ ਕਿਸੇ case ਵਿੱਚ ਰੇਅਰਸ ਆਫ ਹੇਅਰਸ the angle ਨਹੀਂ ਜੋੜਿਆ ਗਿਆ, ਜਿਸ ਕਰਕੇ ਜਦੋਂ ਇਸ case ਦਾ ਫੈਸਲਾ ਆਉਂਦਾ ਹੈ ਤੇ ਗੁਰਪ੍ਰੀਤ, ਉਹਦੇ ਜੁਗਰਾਜ ਸਿੰਘ ਨਾਮ ਦੇ ਚੀਮੇ ਭਰਾ ਤੇ ਦੋ ਸੀਰੀਆਂ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਹੈ ਤੇ ਜਿਹੜੇ ਬਾਕੀ ਤਿੰਨ ਲੋਕ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਹੁੰਦੇ ਆ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਹੁਣ ਉਮਰ ਕੈਦ ਦੀ ਸਜ਼ਾ ਸਿਰਫ 14 ਸਾਲ ਭੁਗਤਣੀ ਹੁੰਦੀ ਹੈ, ਪਰ ਜਿਸ ਤਰ੍ਹਾਂ ਇਹ ਕ੍ਰਾਈਮ ਸੀ, ਉਹ ਕ੍ਰਾਈਮ ਦੇ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹ ਸਜ਼ਾ ਬਹੁਤ ਘੱਟ ਹੈ, ਕਿ ਇੱਦਾਂ ਦਾ case ਜਿਹਦੇ ਵਿੱਚ ਮੌਤ ਦੀ ਸਜ਼ਾ ਕੰਸੀਡਰ ਕੀਤੀ ਜਾਣੀ ਚਾਹੀਦੀ ਹੈ ਤੇ ਘੱਟੋ ਘੱਟ ਜੁਗਰਾਜ ਸਿੰਘ ਤੇ ਗੁਰਪ੍ਰੀਤ ਸਿੰਘ ਤੇ ਕਿਰਨਜੀਤ ਕੌਰ ਨੂੰ ਕਿਡਨੈਪ ਕਰਨ ਵਾਲੇ ਉਹਨਾਂ ਮਰਡਰ ਦਾ ਪਲਾਨ ਬਣਾਇਆ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ, ਪਰ ਇੱਥੇ ਇੱਦਾਂ ਨਹੀਂ ਹੁੰਦਾ ਤੇ ਇਹਨਾਂ ਸਾਰੇ ਹੀ ਜਾਣਿਆਂ ਨੂੰ ਇੱਕ ਬਹੁਤ ਹੀ ਘਿਨਾਉਣੀ ਤੇ ਅਪਰਾਧਿਕ ਭਰੀ ਘਟਨਾ ਦੇ ਲਈ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਫਿਰ ਸਾਲ 2010 ਦੇ ਵਿੱਚ ਇਹਨਾਂ ਚਾਰੇ ਜਣਿਆਂ ਨੂੰ ਜੇਲ੍ਹ ਵਿੱਚੋਂ ਛੱਡ ਦਿੱਤਾ ਜਾਂਦਾ। ਜਿਸ ਵਕਤ ਦੇਸ਼ਰਾਜ ਤੇ ਪ੍ਰਤਾਪ ਸਿੰਘ, ਜੋ ਕਿ ਮਾਈਗ੍ਰੇਟ ਵਰਕਰ ਹੁੰਦੇ ਆ, ਇਹ ਦੋਵੇਂ ਪੰਜਾਬ ਛੱਡ ਕੇ ਚਲੇ ਜਾਂਦੇ ਆ ਤੇ ਗੁਰਪ੍ਰੀਤ ਸਿੰਘ ਤੇ ਜੁਗਰਾਜ ਸਿੰਘ ਚੀਮਾ ਪਿੰਡ ਵਿੱਚ ਹੀ ਆਪਣੀ ਇੱਕ ਲੋ ਪ੍ਰੋਫਾਈਲ ਜ਼ਿੰਦਗੀ ਸ਼ੁਰੂ ਕਰਦੇ ਆ। ਹੁਣ ਜਦ ਸਾਲ 1997 ਤੋਂ ਲੈ ਕੇ ਸਾਲ 2000 ਤੱਕ ਕੋਰਟ ਵਿੱਚ case ਚੱਲਦਾ ਸੀ, ਉਦੋਂ ਕਿਰਨਜੀਤ ਕੌਰ ਦੇ case ਦੇ ਨਾਲ ਹੀ ਦੋਸ਼ੀਆਂ ਦੇ ਪਰਿਵਾਰ ਵੱਲੋਂ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਲਈ ਸ਼ੁਰੂ ਕੀਤੀ ਗਈ ਮੂਵਮੈਂਟ ਦੇ ਦੋ ਮੋਹਰੀ ਬੰਦੇ ਹੁੰਦੇ ਆ, ਜਿਹੜੇ ਉਹਨਾਂ ਉੱਤੇ ਵੀ ਪੁਲਿਸ ਵੱਲੋਂ ਆਪਣੀ ਪਹੁੰਚ ਵਰਤ ਕੇ ਝੂਠੇ case ਲਿਖਵਾਉਣ ਦਾ ਦੌਰ ਸ਼ੁਰੂ ਕੀਤਾ ਜਾਂਦਾ ਹੈ। ਇਹਦੀ ਸ਼ੁਰੂਆਤ ਹੁੰਦੀ ਹੈ ਸਾਲ 1999 ਵਿੱਚ ਮਨਜੀਤ ਸਿੰਘ ਧਨੇਰ ਵੱਲੋਂ ਕੀਤੀ ਗਈ ਕਿਸੇ ਗੱਲ ਨੂੰ ਲੈ ਕੇ ਉਹਦੇ ਉੱਤੇ ਮਾਣਹਾਨੀ ਦੇ case ਤੋਂ, ਤੇ ਇੱਦਾਂ ਹੀ ਗੱਲ ਸਾਲ 2001 ਦੀ ਹੈ। ਕਿਰਨਜੀਤ ਕੌਰ ਦੇ case ਵਿੱਚ ਹਾਲੇ ਫੈਸਲਾ ਨਹੀਂ ਆਇਆ ਹੁੰਦਾ। ਮਨਜੀਤ ਸਿੰਘ ਧਨੇਰ ਵੀ ਬਰਨਾਲਾ ਸੈਸ਼ਨ ਕੋਰਟ ਦੇ ਵਿੱਚ ਉਹਨਾਂ ਉੱਤੇ ਪਾਏ ਗਏ ਕਿਸੇ case ਦੀ ਤਰੀਕ ਭੁਗਤਣ ਗਏ ਹੁੰਦੇ ਆ ਤੇ ਸੇਮ ਉਸੇ ਦਿਨ ਹੀ ਇਸੇ ਕੋਰਟ ਦੇ ਵਿੱਚ ਕਿਰਨਜੀਤ ਕੌਰ ਦੇ case ਵਿੱਚ ਦੋ ਮੁੱਖ ਦੋਸ਼ੀ, ਉਹਨਾਂ ਦਾ ਪਿਓ ਅਤੇ ਦਾਦਾ, ਦੋਵੇਂ ਦਲੀਪ ਸਿੰਘ ਦਾਦਾ ਤੇ ਬੇਅੰਤ ਸਿੰਘ ਪਿਓ, case ਦੇ ਵਿੱਚ ਕੋਰਟ ਵਿੱਚ ਤਰੀਕ ਭੁਗਤਣ ਲਈ ਆਏ ਹੁੰਦੇ ਆ। ਚੀਮਾ ਪਰਿਵਾਰ ਦੀ ਪਿੰਡ ਵਿੱਚ ਬਦਮਾਸ਼ੀ ਹੁੰਦੀ ਹੈ ਤੇ ਪਿੰਡ ਵਿੱਚ ਹੀ ਰਹਿਣ ਵਾਲੇ ਕੁਝ ਲੋਕਾਂ ਦੇ ਕੁਝ ਪਰਿਵਾਰਾਂ ਨਾਲ ਉਹਨਾਂ ਦੀ ਮਾੜੀ ਮੋਟੀ ਲਾਗ ਡਾਟ ਚੱਲਦੀ ਹੀ ਰਹਿੰਦੀ ਹੈ। ਪਿੰਡ ਵਿੱਚ ਕਿਸੇ ਹੋਰ ਪਰਿਵਾਰ ਨਾਲ ਚੱਲਦੇ ਕਿਸੇ ਝਗੜੇ ਨੂੰ ਲੈ ਕੇ ਬੇਅੰਤ ਸਿੰਘ ਚੀਮਾ ਤੇ ਦਲੀਪ ਸਿੰਘ ਚੀਮਾ ਕੋਰਟ ਵੱਲੋਂ ਆਪਣੀ ਤਰੀਕ ਭੁਗਤਣ ਆਏ ਹੁੰਦੇ ਆ। ਜਦੋਂ ਬੇਅੰਤ ਸਿੰਘ ਤੇ ਦਲੀਪ ਸਿੰਘ ਕੋਰਟ ਤੋਂ ਬਾਹਰ ਆਉਂਦੇ ਆ, ਉਦੋਂ ਜਿਹੜੇ ਪਰਿਵਾਰ ਦੇ ਖਿਲਾਫ ਉਹਨਾਂ ਦਾ case ਸੀ, ਉਸ ਪਰਿਵਾਰ ਵੱਲੋਂ ਕੁਝ ਮੈਂਬਰਾਂ ਵੱਲੋਂ ਉਹਨਾਂ ਦੋਵਾਂ ਉੱਤੇ ਹਮਲਾ ਕਰ ਦਿੱਤਾ ਜਾਂਦਾ। ਇਸ case ਦੇ ਦਲੀਪ ਸਿੰਘ ਚੀਮਾ, ਜੋ ਕਿ ਕਿਰਨਜੀਤ ਸਿੰਘ ਦੇ case ਦੇ ਵਿੱਚ ਮੁੱਖ ਦੋਸ਼ੀ ਹੁੰਦੇ ਆ, ਉਹਨਾਂ ਮੁੰਡਿਆਂ ਦਾ ਦਾਦਾ ਹੁੰਦਾ, ਉਹਦੇ ਸਿਰ ਉੱਤੇ ਕੁਲਹਾੜੀ ਨਾਲ ਵਾਰ ਕੀਤਾ ਜਾਂਦਾ ਤੇ 10 ਦਿਨ ਬਾਅਦ ਹਸਪੀਟਲ ਵਿੱਚ ਦਲੀਪ ਸਿੰਘ ਦੀ ਮੌਤ ਹੋ ਜਾਂਦੀ ਹੈ। ਹੁਣ ਦਲੀਪ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਚੀਮਾ ਫੈਮਿਲੀ ਵੱਲੋਂ ਪੁਲਿਸ ਵਿੱਚ FIR ਲਿਖਵਾਈ ਜਾਂਦੀ ਹੈ ਤੇ ਉਹਨਾਂ ਵੱਲੋਂ ਇਹ FIR ਦੇ ਵਿੱਚ 6 ਨਾਮ ਐਡ ਕੀਤੇ ਜਾਂਦੇ ਹੈ। ਇਹਨਾਂ ਵਿੱਚੋਂ 3 ਨਾਮ ਹੁੰਦੇ ਆ ਉਸ ਪਰਿਵਾਰ ਦੇ ਜਿਨ੍ਹਾਂ ਨੇ ਦਲੀਪ ਸਿੰਘ ਤੇ ਬੇਅੰਤ ਸਿੰਘ ਚੀਮੇ ਦੇ ਉੱਤੇ ਹਮਲਾ ਕੀਤਾ ਤੇ ਬਾਕੀ 3 ਨਾਮ ਹੁੰਦੇ ਆ ਮਨਜੀਤ ਸਿੰਘ ਧਨੇਰ, ਨਰੈਣ ਦੱਤ ਤੇ ਪ੍ਰੇਮ ਕੁਮਾਰ। ਹੁਣ ਇਹ ਤਿੰਨ ਲੋਕ ਜੋ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਲਈ ਸ਼ੁਰੂ ਕੀਤੀ ਗਈ ਲਹਿਰ ਦੇ ਲੀਡਰ ਹੁੰਦੇ ਆ। ਹੁਣ ਕਿਉਂਕਿ ਇਹਨਾਂ ਤਿੰਨਾਂ ਉੱਤੇ ਕਿਸੇ ਹੋਰ case ਦੇ ਵਿੱਚ ਤਰੀਕ ਭੁਗਤਣ ਆਏ ਹੁੰਦੇ ਆ, ਬੇਅੰਤ ਸਿੰਘ ਅਤੇ ਦਲੀਪ ਸਿੰਘ ਦੇ ਉੱਤੇ ਹਮਲਾ ਹੁੰਦਾ ਹੈ, ਇਹ ਤਿੰਨੋਂ ਵੀ ਉੱਥੇ ਹੀ ਮੌਜੂਦ ਹੁੰਦੇ ਆ, ਪਰ ਇਹਨਾਂ ਦਾ ਇਹਦੇ ਵਿੱਚ ਕੋਈ ਵੀ ਹੱਥ ਨਹੀਂ ਹੁੰਦਾ। ਇੱਥੇ ਬੇਅੰਤ ਸਿੰਘ ਚੀਮੇ ਵੱਲੋਂ ਪੁਲਿਸ ਦੇ ਵਿੱਚ ਜਿਹੜੇ ਕਨੈਕਸ਼ਨ ਹੀ ਉਹਨਾਂ ਨੂੰ ਵਰਤ ਕੇ ਇਹਨਾਂ ਤਿੰਨਾਂ ਦੇ ਝੂਠੇ case ਵਿੱਚ FIR ਲਿਖਵਾ ਦਿੱਤੀ ਜਾਂਦੀ ਹੈ। ਕਿਰਨਜੀਤ ਕੌਰ ਦਾ case ਅਲੱਗ ਚੱਲਦਾ ਤੇ ਹੁਣ ਨਾਲ ਹੀ ਦਲੀਪ ਸਿੰਘ ਦੀ ਮੌਤ ਦਾ ਜਿਹੜਾ case ਆ, ਉਹ ਵੀ ਕੋਰਟ ਵਿੱਚ ਸ਼ੁਰੂ ਹੋ ਜਾਂਦਾ ਹੈ। ਇਸ case ਵਿੱਚ ਮਨਜੀਤ ਸਿੰਘ ਧਨੇਰ, ਨਰੈਣ ਦੱਤ ਤੇ ਪ੍ਰੇਮ ਕੁਮਾਰ ਨੂੰ ਕੋਰਟ ਵਿੱਚ ਪੇਸ਼ ਹੋਣਾ ਪੈਂਦਾ ਹੈ। ਇੱਥੇ ਕਿਰਨਜੀਤ ਕੌਰ ਨੂੰ ਕਤਲ ਕਰਨ ਵਾਲੇ ਜਿਹੜੇ ਦੋ ਮੁੱਖ ਦੋਸ਼ੀ ਸੀ, ਉਹਨਾਂ ਦੇ ਪਰਿਵਾਰਾਂ ਨੂੰ ਇਹ ਲੱਗਦਾ ਹੈ ਕਿ ਕਿਰਨਜੀਤ ਕੌਰ ਨੂੰ ਇਨਸਾਫ ਦਿਵਾਉਣ ਦੀ ਜਿਹੜੀ ਲੜਾਈ ਆ, ਮੂਵਮੈਂਟ ਆ, ਉਹ ਸਲੋਅ ਹੋ ਜਾਵੇਗੀ, ਕਿਉਂਕਿ ਉਹਦੇ ਲੀਡਰ ਆਪ ਹੀ ਇੱਕ case ਵਿੱਚ ਫਸ ਜਾਣਗੇ। ਇਸ ਮੂਵਮੈਂਟ ਨੂੰ ਠੰਡੇ ਪੈ ਕੇ ਹੌਲੀ-ਹੌਲੀ ਇਸ ਨੂੰ ਖਤਮ ਕਰ ਦਿੱਤਾ ਜਾਵੇਗਾ। ਪਰ ਹੋਇਆ ਇਸ ਦੇ ਉਲਟ। ਜੋ ਵੀ ਇਸ case ਦੇ ਵਿੱਚ ਮੂਵਮੈਂਟ ਚੱਲ ਰਹੀ ਸੀ, ਲੋਕਾਂ ਨੇ ਇਹਨਾਂ ਤੇ ਝੂਠੇ case ਪੈਣ ਤੋਂ ਬਾਅਦ ਲੋਕਾਂ ਵਿੱਚ ਗੁੱਸਾ ਵੱਧਦਾ ਹੈ ਤੇ ਹੋਰ ਲੋਕ ਇਸ ਮੂਵਮੈਂਟ ਨਾਲ ਜੁੜਨਾ ਸ਼ੁਰੂ ਹੋ ਜਾਂਦੇ ਆ। ਹੁਣ ਕਿਰਨਜੀਤ ਕੌਰ ਦਾ ਫੈਸਲਾ ਸਾਲ 2001 ਵਿੱਚ ਆ ਜਾਂਦਾ, ਪਰ ਹੁਣ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਸ਼ੁਰੂ ਕੀਤੀ ਗਈ ਮੂਵਮੈਂਟ ਤਾਂ ਚਾਲੂ ਹੀ ਰਹਿੰਦੀ ਹੈ ਤੇ ਮੂਵਮੈਂਟ ਦੇ ਲੀਡਰਾਂ ਉੱਤੇ ਝੂਠੇ case ਕਰਕੇ ਹੋਰ ਵੀ ਜ਼ਿਆਦਾ ਲੋਕ ਗੁੱਸੇ ਵਿੱਚ ਇਸ ਮੂਵਮੈਂਟ ਵਿੱਚ ਜੁੜਦੇ ਹਨ। ਹੁਣ ਕਿਰਨਜੀਤ ਕੌਰ ਦਾ ਫੈਸਲਾ 2001 ਵਿੱਚ ਆ ਜਾਂਦਾ, ਪਰ ਹੁਣ ਉਹਨਾਂ ਇਨਸਾਫ ਦਿਵਾਉਣ ਲਈ ਸ਼ੁਰੂ ਕੀਤੀ ਗਈ ਇਸ ਮੂਵਮੈਂਟ ਦੇ ਲੀਡਰ ਆਪ ਇਸ case ਵਿੱਚ ਫਸ ਚੁੱਕੇ ਸੀ। ਜੱਜ ਨੇ ਇਹਨਾਂ ਤਿੰਨਾਂ ਨੂੰ ਕੋਰਟ ਵਿੱਚ ਪੇਸ਼ ਹੋਣ ਦਾ ਆਰਡਰ ਦਿੱਤਾ ਤੇ ਦਲੀਪ ਸਿੰਘ ਦੀ ਮੌਤ ਨੂੰ ਲੈ ਕੇ ਜਿਹੜਾ case ਚੱਲਿਆ, ਉਹਦਾ ਫੈਸਲਾ ਆਇਆ ਸਾਲ 2005 ਦੇ ਵਿੱਚ ਤੇ ਜਿਹੜੇ 6 ਲੋਕਾਂ ਨੂੰ ਦਲੀਪ ਸਿੰਘ ਦੀ ਮੌਤ ਦੇ ਲਈ ਚਾਰਜ ਕੀਤਾ ਗਿਆ, ਉਹਨਾਂ ਸਾਰੇ ਜਣਿਆਂ ਨੂੰ ਕੋਰਟ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤੇ ਇਹਨਾਂ ਵਿੱਚ ਹੀ ਹੁੰਦੇ ਆ ਮਨਜੀਤ ਸਿੰਘ ਧਨੇਰ, ਨਰੈਣ ਦੱਤ ਤੇ ਪ੍ਰੇਮ ਕੁਮਾਰ। ਸੁਣਾਏ ਗਏ ਫੈਸਲੇ ਤੋਂ ਬਾਅਦ ਦੁਬਾਰਾ ਸਾਰੇ ਬੰਨੇ ਬਹੁਤ ਜ਼ਿਆਦਾ ਗੁੱਸਾ ਫੈਲ ਜਾਂਦਾ ਹੈ ਤੇ ਲੋਕ ਇੱਕ ਵਾਰ ਫਿਰ ਮਨਜੀਤ ਸਿੰਘ ਧਨੇਰ ਦੇ ਨਾਲ ਬਾਕੀ ਦੋਵੇਂ ਜਾਣਿਆਂ ਦੀ ਹਮਾਇਤ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਨਾਲ ਹੀ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਿਸਾਨ ਜਥੇਬੰਦੀਆਂ ਵੀ ਮਨਜੀਤ ਸਿੰਘ ਧਨੇਰ ਦੀ ਹਮਾਇਤ ਦੇ ਵਿੱਚ ਅੱਗੇ ਆਉਂਦੀਆਂ ਹਨ। ਤੇ ਸਾਲ 2007 ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਦੁਬਾਰਾ ਪੰਜਾਬ ਦਾ ਚੀਫ ਮਿਨਿਸਟਰ ਬਣਦਾ ਹੈ, ਤਾਂ ਉਦੋਂ ਉਹਨਾਂ ਵੱਲੋਂ ਮਨਜੀਤ ਸਿੰਘ ਧਨੇਰ ਦੇ ਨਾਲ ਬਾਕੀ ਦੋਵਾਂ ਜਾਣਿਆਂ ਨੂੰ ਵੀ ਮਾਫ ਕਰ ਦਿੱਤੀ ਜਾਂਦੀ ਹੈ। ਇੱਥੇ ਇੱਕ ਹੋਰ ਕੰਪਲੀਕੇਸ਼ਨ ਪੈਦਾ ਹੋ ਜਾਂਦੀ ਹੈ। ਇਸ ਟਾਈਮ ਤੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹਨਾਂ ਤਿੰਨਾਂ ਦੀ ਸਜ਼ਾ ਮਾਫ ਕੀਤੀ ਗਈ। ਉਸ ਟਾਈਮ ਤੇ ਇਹਨਾਂ ਤਿੰਨਾਂ ਦੀ ਪੰਜਾਬ ਹਾਈ ਕੋਰਟ ਦੇ ਵਿੱਚ ਵੀ ਇਹ ਸਜ਼ਾ ਦੇ ਖਿਲਾਫ ਇੱਕ ਅਪੀਲ ਪਾਈ ਗਈ ਸੀ। ਤੇ ਆਮ ਤੌਰ ਤੇ ਇੱਦਾਂ ਹੁੰਦਾ ਵਾ ਕਿ ਜਦੋਂ ਵੀ ਕਿਸੇ ਦੀ ਸਜ਼ਾ ਦੇ ਖਿਲਾਫ ਕੋਈ ਅਪੀਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੁੰਦੀ ਹੈ, ਉਦੋਂ ਸਰਕਾਰ ਵੱਲੋਂ ਸਜ਼ਾ ਮਾਫ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਹਾਈ ਕੋਰਟ ਦਾ ਇਹ ਆਦੇਸ਼ ਹੁੰਦਾ ਹੈ ਕਿ ਜਿਹੜੇ ਸਜ਼ਾ ਪੰਜਾਬ ਸਰਕਾਰ ਵੱਲੋਂ ਮਾਫ ਕੀਤੀ ਗਈ ਹੈ, ਉਹ ਲੀਗਲੀ ਸਟੈਂਡ ਨਹੀਂ ਕਰਦੀ। ਤੇ ਇੱਕ ਵਾਰ ਫਿਰ ਮਨਜੀਤ ਸਿੰਘ ਧਨੇਰ ਤੇ ਨਰੈਣ ਦੱਤ ਤੇ ਪ੍ਰੇਮ ਕੌਰ ਦੇ ਖਿਲਾਫ ਜਿਹੜਾ case ਆ, ਉਹ ਹਾਈ ਕੋਰਟ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਫਿਰ ਹਾਈ ਕੋਰਟ ਵਿੱਚ ਪਾਈ ਅਪੀਲ ਤੋਂ ਬਾਅਦ ਜਦੋਂ ਫੈਸਲਾ ਆਉਂਦਾ ਵਾ ਤੇ ਹਾਈ ਕੋਰਟ ਵੱਲੋਂ ਮਨਜੀਤ ਸਿੰਘ ਧਨੇਰ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ, ਪਰ ਬਾਕੀ ਦੋ ਜਣੇ ਦੱਤ ਤੇ ਪ੍ਰੇਮ ਕੁਮਾਰ ਨੂੰ ਛੱਡ ਦਿੱਤਾ ਜਾਂਦਾ। ਮਨਜੀਤ ਸਿੰਘ ਧਨੇਰ ਵੱਲੋਂ ਆਪਣੀ ਸਜ਼ਾ ਦੇ ਖਿਲਾਫ ਉਸ ਵੇਲੇ ਸੁਪਰੀਮ ਕੋਰਟ ਵਿੱਚ ਅਪੀਲ ਪਾਈ ਜਾਂਦੀ ਹੈ ਤੇ ਫਿਰ ਸੁਪਰੀਮ ਕੋਰਟ ਦੇ ਵਿੱਚ ਇਹ case ਅਗਲੇ 10 ਸਾਲ ਚੱਲਦਾ। ਇੱਥੇ ਮਨਜੀਤ ਸਿੰਘ ਧਨੇਰ ਦੇ case ਜ਼ਰੂਰ ਪੈ ਚੁੱਕਾ ਸੀ, ਪਰ ਜਿਹੜੀ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਨਜੀਤ ਸਿੰਘ ਧਨੇਰ ਦੀ ਰੈਪੂਟੇਸ਼ਨ ਹੁੰਦੀ ਹੈ, ਉਹ ਦਿਨੋਂ ਦਿਨ ਵੱਧਦੀ ਹੀ ਜਾਂਦੀ ਹੈ, ਜਿਸ ਦੇ ਚੱਲਦਿਆਂ ਸਾਲ 2014 ਦੇ ਵਿੱਚ BKU, ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਬਣਾ ਦਿੱਤਾ ਜਾਂਦਾ ਹੈ। ਮਨਜੀਤ ਸਿੰਘ ਧਨੇਰ ਨੇ ਲੋਕਾਂ ਦੇ ਹੱਕਾਂ ਲਈ ਖੜ੍ਹ ਕੇ ਆਵਾਜ਼ ਚੁੱਕਣ ਵਾਲਾ ਕੰਮ ਕਿਰਨਜੀਤ ਕੌਰ ਦੇ case ਵਿੱਚ ਫੈਸਲਾ ਆਉਣ ਤੋਂ ਬਾਅਦ ਬੰਦ ਨਹੀਂ ਕੀਤਾ ਤੇ ਕਿਰਨਜੀਤ ਕੌਰ ਦੇ ਵਾਂਗ ਹੋਰ ਵੀ ਕਈ ਇੱਦਾਂ ਦੇ case ਵਿੱਚ ਉਹਨਾਂ ਵੱਲੋਂ ਇੱਦਾਂ ਹੀ ਮੂਵਮੈਂਟ ਚਲਾਈਆਂ ਜਾਂਦੀਆਂ, ਲੋਕਾਂ ਨੂੰ ਇਨਸਾਫ ਦਿਵਾਇਆ ਜਾਂਦਾ। ਪਰ ਮਨਜੀਤ ਸਿੰਘ ਧਨੇਰ ਨੇ ਆਪਣਾ case ਪਿਆ ਉਹਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਸਾਲ 2019 ਦੇ ਵਿੱਚ ਆਉਂਦਾ ਵਾ ਤੇ ਇੱਕ ਵਾਰ ਫਿਰ ਸੁਪਰੀਮ ਕੋਰਟ ਵੱਲੋਂ ਮਨਜੀਤ ਸਿੰਘ ਧਨੇਰ ਦੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ ਤੇ ਸਾਲ 2014 ਦੇ ਵਿੱਚ ਫਾਈਨਲੀ ਮਨਜੀਤ ਸਿੰਘ ਧਨੇਰ ਨੂੰ ਇੱਕ ਮਹੀਨੇ ਦੇ ਵਿੱਚ ਪੇਸ਼ ਹੋਣ ਦੀ ਗ੍ਰਿਫਤਾਰੀ ਦੇਣ ਨੂੰ ਕਿਹਾ ਜਾਂਦਾ ਵਾ। ਜਿਸ ਵੇਲੇ ਮਨਜੀਤ ਸਿੰਘ ਧਨੇਰ ਦੀ ਸਜ਼ਾ ਬਰਕਰਾਰ ਰੱਖਣ ਦੀ ਗੱਲ ਲੋਕਾਂ ਵਿੱਚ ਪਹੁੰਚਦੀ ਤਾਂ ਦੁਬਾਰਾ ਧਰਨੇ ਪ੍ਰਦਰਸ਼ਨ ਸ਼ੁਰੂ ਹੋ ਜਾਂਦੇ ਤੇ 44 ਅਲੱਗ-ਅਲੱਗ ਤਰ੍ਹਾਂ ਦੀਆਂ ਜਥੇਬੰਦੀਆਂ ਤੇ ਸਟੂਡੈਂਟ ਯੂਨੀਅਨਾਂ ਇਕੱਠੀਆਂ ਹੋ ਕੇ ਦੁਬਾਰਾ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੰਦੀਆਂ। ਤੇ ਹੁਣ ਜਿਹੜੇ ਤਿੰਨ ਮਨਜੀਤ ਸਿੰਘ ਧਨੇਰ ਦੇ ਕੋਰਟ ਅੱਗੇ ਪੇਸ਼ ਹੋਣਾ, ਆਪਣੀ ਗ੍ਰਿਫਤਾਰੀ ਦੇਣੀ ਹੁੰਦੀ ਹੈ ਤੇ ਪੰਜਾਬ ਵਿੱਚ ਚੱਲਦੇ ਧਰਨੇ ਪ੍ਰਦਰਸ਼ਨ ਨੂੰ ਵੇਖਦਿਆਂ ਹੋਇਆਂ ਉਸ ਟਾਈਮ ਦੇ ਪੰਜਾਬ ਦੇ CM captain Amarinder Singh ਵੱਲੋਂ ਪੰਜਾਬ ਦੇ ਗਵਰਨਰ ਦੇ ਅੱਗੇ ਦਰਖਾਸਤ ਪਾਈ ਜਾਂਦੀ ਹੈ ਕਿ ਮਨਜੀਤ ਸਿੰਘ ਧਨੇਰ ਦੀ ਸਜ਼ਾ ਨੂੰ ਮਾਫ ਕਰਨ ਦੇ ਉੱਤੇ ਵਿਚਾਰ ਕੀਤਾ ਜਾਵੇ। ਪਰ ਕੈਪਟਨ ਅਮਰਿੰਦਰ ਸਿੰਘ ਵੱਲੋਂ ਪਾਈ ਇਸ ਦਰਖਾਸਤ ਤੋਂ ਬਾਅਦ ਨਵੰਬਰ 13 2019 ਦੇ ਵਿੱਚ ਪੰਜਾਬ ਦੇ ਗਵਰਨਰ ਵੱਲੋਂ ਮਨਜੀਤ ਸਿੰਘ ਧਨੇਰ ਦੀ ਜਿਹੜੀ ਸਜ਼ਾ ਹੁੰਦੀ ਹੈ, ਉਹਨੂੰ ਮਾਫ ਕਰ ਦਿੱਤਾ ਜਾਂਦਾ ਤੇ ਇਸ ਤਰ੍ਹਾਂ 20 ਸਾਲ ਦੀ ਲੜਾਈ ਤੋਂ ਬਾਅਦ ਮਨਜੀਤ ਸਿੰਘ ਧਨੇਰ ਉੱਤੇ ਪਏ ਕੇਸਾਂ ਦਾ ਅੰਤ ਹੁੰਦਾ ਹੈ। ਹੁਣ ਇਸ case ਵਿੱਚ ਆਪਾਂ ਕੀ ਅਸਲ ਕ੍ਰਿਮੀਨਲ ਨੂੰ ਸਜ਼ਾ ਜ਼ਿਆਦਾ ਮਿਲੀ ਜਾਂ ਫਿਰ ਕਿਰਨਜੀਤ ਕੌਰ ਦੀ ਲੜਾਈ ਲੜਨ ਵਾਲੇ ਮਨਜੀਤ ਸਿੰਘ ਧਨੇਰ ਨੂੰ? ਮਨਜੀਤ ਸਿੰਘ ਧਨੇਰ ਦਾ ਕਹਿਣਾ ਹੈ ਕਿ ਇਸ case ਦੀ ਲੜਾਈ ਦੇ ਦੌਰਾਨ ਉਹਨਾਂ ਨੂੰ ਕਰੋੜਾਂ ਰੁਪਏ ਆਫਰ ਕੀਤੇ ਗਏ ਕਿ ਉਹ ਚੁੱਪਚਾਪ ਸਾਈਡ ਤੇ ਹੋ ਕੇ ਬੈਠ ਜਾਣ, ਪਰ ਮਨਜੀਤ ਸਿੰਘ ਧਨੇਰ ਨੇ ਇੱਕ ਤੇ ਕਿਸੇ ਕੋਲੋਂ ਰਿਸ਼ਵਤ ਲੈ ਕੇ ਝੂਠ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਨਾਲ ਹੀ ਜਿਹੜੀ ਉਹਨਾਂ ਦੀ ਆਪਣੇ ਪਰਿਵਾਰ ਦੀ 1.5 ਕਿੱਲਾ ਜ਼ਮੀਨ ਹੈਗੀ ਸੀ, ਉਹ ਵੀ ਉਹਨਾਂ ਉੱਤੇ ਪਏ ਕੇਸਾਂ ਨੂੰ ਲੜਦਿਆਂ ਲੜਦਿਆਂ ਵਿਕ ਜਾਂਦੀ ਹੈ। ਇਸ ਟਾਈਮ ਤੇ ਉਹਨਾਂ ਦਾ ਆਪਣਾ ਪਰਿਵਾਰ ਠੇਕੇ ਤੇ ਜ਼ਮੀਨ ਲੈ ਕੇ ਵਾਹੁੰਦਾ ਹੈ। ਕਿਰਨਜੀਤ ਕੌਰ ਨੂੰ ਜੋ ਵੀ ਥੋੜ੍ਹਾ ਬਹੁਤਾ ਇਨਸਾਫ ਮਿਲਿਆ, ਉਸ ਤੋਂ ਬਾਅਦ ਜਿਹੜੀ ਕਿਰਨਜੀਤ ਕੌਰ ਦੇ ਨਾਮ ਤੇ ਐਕਸ਼ਨ ਕਮੇਟੀ ਬਣਾਈ ਹੁੰਦੀ ਹੈ ਤੇ ਇਸ ਕਮੇਟੀ ਨੂੰ ਇੱਦਾਂ ਦੇ ਹੋਰ ਕੇਸਾਂ ਵਿੱਚ ਔਰਤ ਨੂੰ ਇਨਸਾਫ ਦਿਵਾਉਣ ਦੇ ਲਈ ਵਰਤਿਆ ਜਾਂਦਾ ਵਾ। ਹੋਰ ਵੀ ਕਈ ਵੂਮੈਨ ਆਰਗੇਨਾਈਜੇਸ਼ਨਾਂ ਵੀ ਜੁੜ ਜਾਂਦੀਆਂ ਨੇ, ਜਿਸ ਕਰਕੇ ਇਸ ਕਮੇਟੀ ਦਾ ਜਿਹੜਾ ਕੰਮ ਉਹ ਥੋੜ੍ਹਾ ਹੋਰ ਆਰਗੇਨਾਈਜ਼ ਹੋ ਜਾਂਦਾ ਹੈ ਤੇ ਆਪ ਕਿਰਨਜੀਤ ਕੌਰ ਦੀ ਕਹਾਣੀ ਨੂੰ ਨਿਰਭਇਆ ਕਾਂਡ ਦੇ ਨਾਲ ਜੋੜ ਕੇ ਵੀ ਵੇਖਿਆ ਜਾ ਸਕਦਾ ਹੈ। ਇਹ ਦੋਵੇਂ ਹੀ case ਬਹੁਤ ਹੀ ਸਿਮਿਲਰ ਨਜ਼ਰ ਆਉਂਦੇ ਹਨ, ਪਰ ਇਹਨਾਂ ਦੋਵਾਂ ਦੀ ਕੇਸਾਂ ਵਿੱਚ ਜਿਹੜੇ ਦੋਸ਼ੀ ਸੀ, ਮਤਲਬ ਕਿ ਜੋ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ, ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਤੇ ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਦਿੱਲੀ ਵਾਲੇ ਨਿਰਭਇਆ ਕਾਂਡ ਵਿੱਚ ਜਿਹੜੇ ਦੋਸ਼ੀ ਹੁੰਦੇ ਆ, ਉਹ ਸਾਰੇ ਗਰੀਬ ਪਰਿਵਾਰਾਂ ਵਿੱਚ ਆਉਂਦੇ ਸੀ ਤੇ ਦੂਜੇ ਬੰਨੇ ਕਿਰਨਜੀਤ ਕੌਰ ਦੀ case ਵਿੱਚ ਦੋਵੇਂ ਦੋਸ਼ੀ ਵਧੀਆ ਪਰਿਵਾਰਾਂ ਵਿੱਚ ਹੋਣ ਕਰਕੇ ਉਹਨਾਂ ਨੂੰ ਪੋਲੀਟੀਕਲ ਪੁਲਿਸ ਅਤੇ ਕੋਰਟ ਵਿੱਚ ਜਿੰਨਾ ਵੀ ਫੇਵਰ ਮਿਲ ਸਕਦਾ ਸੀ ਓਨਾ ਮਿਲਿਆ। ਇਹ ਗੱਲ ਐਂਡ ਵਿੱਚ ਪੁਲਿਸ ਦੀ ਕਾਰਵਾਈ ਵਿੱਚ ਨਜ਼ਰ ਵੀ ਆਉਂਦੀ। Kiranjit Kaur ਦਾ case rarest of rare case ਹੈ, ਜਿਸ ਤੋਂ ਬਾਅਦ ਇਸ case ਦੇ ਵਿੱਚ ਦੋਵੇਂ ਮੁੱਖ ਦੋਸ਼ੀਆਂ ਨੂੰ ਬਹੁਤ ਆਸਾਨੀ ਨਾਲ ਮੌਤ ਦੀ ਸਜ਼ਾ ਦਵਾਈ ਜਾ ਸਕਦੀ ਸੀ, ਪਰ ਇੱਥੇ ਕਿਹਾ ਜਾ ਸਕਦਾ ਹੈ ਕਿ ਪੁਲਿਸ ਦੇ ਵੀ ਪ੍ਰੈਸ਼ਰ ਹੇਠ ਹੋਣ ਦੇ ਬਾਵਜੂਦ ਉਹਨਾਂ ਦੋਸ਼ੀਆਂ ਦੇ ਪਰਿਵਾਰਾਂ ਨੂੰ ਜਿੰਨਾ ਫੇਵਰ ਕਰ ਸਕਦੇ ਸੀ ਓਨਾ ਕੀਤਾ ਗਿਆ ਤੇ ਇਸ case ਨੂੰ ਸਿਰਫ ਉਮਰ ਕੈਦ ਤੱਕ ਰੱਖਿਆ ਗਿਆ। ਬੰਨੇ ਦੋਸ਼ੀਆਂ ਦੇ ਜਿਹੜੇ ਪਰਿਵਾਰ ਸੀ ਉਹਨਾਂ ਕੋਲ ਵੀ ਖੁੱਲ੍ਹਾ ਪੈਸਾ ਹੋਣ ਕਰਕੇ ਉਹ ਵਧੀਆ ਡਿਫੈਂਸ ਲਾਅ ਹਾਇਰ ਕਰ ਸਕਦੇ ਤੇ ਐਂਡ ਵਿੱਚ ਇਸ case ਦੇ ਵਿੱਚ ਬਹੁਤ ਥੋੜ੍ਹੀ ਸਜ਼ਾ ਉਹਨਾਂ ਨੂੰ ਦਿੱਤੀ ਗਈ। ਕਿਰਨਜੀਤ ਕੌਰ ਦਾ case Punjab ਦੀ ਹਿਸਟਰੀ ਵਿੱਚ ਇੱਕ ਲੈਂਡਮਾਰਕ case ਹੋ ਸਕਦਾ ਸੀ, ਪਰ ਅੱਜ ਦੇ ਟਾਈਮ ਵਿੱਚ ਲੋਕਾਂ ਨੂੰ ਪੁੱਛਿਆ ਜਾਵੇ ਕਿ ਉਹ Mahal kalan ਦੀ ਕਿਰਨਜੀਤ ਕੌਰ ਦੇ case ਬਾਰੇ ਜਾਣਦੇ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਮੈਜੋਰਟੀ ਲੋਕ ਇਸ case ਨੂੰ ਜਾਣਦੇ ਹੋਣਗੇ। ਹੁਣ ਐਂਡ ਵਿੱਚ ਆਪਾਂ ਗੱਲ ਕਰਦੇ ਹਾਂ ਉਹਨਾਂ ਦੋ ਮੁੰਡਿਆਂ ਦੀ ਜਿਨ੍ਹਾਂ ਨੇ ਕਿਰਨਜੀਤ ਕੌਰ ਦਾ ਬਦਲਾ ਲੈਣ ਦੇ ਲਈ ਉਹਨਾਂ ਵਿੱਚੋਂ ਮਰਡਰ ਕਰਨ ਦਾ ਪਲਾਨ ਬਣਾਇਆ। ਹੁਣ ਅੱਜ ਕੱਲ੍ਹ ਕਿਹਾ ਜਾਂਦਾ ਵਾ ਕਿ ਮੋਬਾਈਲ ਫੋਨ ਕਰਕੇ ਸਾਰੇ ਬੰਨੇ ਗੰਦ ਬਹੁਤ ਵੱਧ ਗਿਆ ਹੈ, ਪਰ ਜਿਸ ਟਾਈਮ ਦੀ ਕਿਰਨਜੀਤ ਕੌਰ ਦਾ case ਆਇਆ ਉਸ ਟਾਈਮ ਤੇ ਮੋਬਾਈਲ ਫੋਨ ਹੁੰਦੇ ਜ਼ਰੂਰ ਸੀ, ਪਰ ਨਾ ਹੀ ਅੱਜ ਕੱਲ੍ਹ ਵਾਂਗ ਲੋਕਾਂ ਦੇ ਹੱਥਾਂ ਵਿੱਚ ਹੁੰਦੇ ਸੀ ਤੇ ਨਾ ਹੀ ਉਹਨਾਂ ਉੱਤੇ ਉਹ ਸਾਰਾ ਕੁਝ ਵੇਖਿਆ ਜਾ ਸਕਦਾ ਸੀ ਜੋ ਅੱਜ ਵੇਖਿਆ ਜਾਂਦਾ ਹੈ। ਫਿਰ ਇਹਨਾਂ ਮੁੰਡਿਆਂ ਦੇ ਅੰਦਰ ਇੱਦਾਂ ਦੀ ਭਾਵਨਾ ਕਿੱਦਾਂ ਪੈਦਾ ਹੋਈ ਕਿ ਉਹ ਇੱਕ ਕੁੜੀ ਤੋਂ ਬਦਲਾ ਲੈਣ ਬਾਰੇ ਸੋਚ ਰਹੇ ਸੀ? ਇਹਨਾਂ ਨੇ ਕਿਹੜਾ ਇੱਦਾਂ ਦਾ CID ਵੇਖਿਆ ਜਿਸ ਕਰਕੇ ਇਹਨਾਂ ਦੇ ਅੰਦਰ ਇਹ ਭਾਵਨਾ ਪੈਦਾ ਹੋਈ? ਦੋਸਤੋ, ਇਹ ਤੁਸੀਂ ਕਹਾਣੀ ਸੁਣੀ ਹੈ, ਸੁਣ ਕੇ ਕਿਵੇਂ ਲੱਗੀ ਜਰੂਰ ਦੱਸਿਓ। ਕਮੈਂਟਾਂ ਵਿੱਚ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।